ਕੀ ਪੰਜਾਬ ਸਰਕਾਰ ਡੋਲ ਗਈ ਹੈ? ਕੀ ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਹੋ ਚੁੱਕਿਆ ਹੈ? ਆਖਿਰ ਕਿਉਂ ਸਿਹਤ ਸਹੂਲਤਾਂ ਦੇ ਉੱਪਰ ਹੁਣ ਪੰਜਾਬ ਸਰਕਾਰ ਹੱਥ ਪਿੱਛੇ ਖਿੱਚਣ ਲੱਗੀ ਹੈ, ਜਿਸ ਤੋਂ ਬਾਅਦ ਅੱਜ ਪ੍ਰਾਈਵੇਟ ਹਸਪੀਟਲਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਕੋਰਾ ਜਵਾਬ ਦੇ ਦਿੱਤਾ, ਜਿਸ ਤੋਂ ਬਾਅਦ ਸਿਹਤ ਸਹੂਲਤਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਪੂਰੀ ਖਬਰ ਕੀ ਹੈ? ਆਖਰ ਪ੍ਰਾਈਵੇਟ ਹਸਪੀਟਲਾਂ ਦੇ ਵੱਲੋਂ ਸਰਕਾਰ ਨੂੰ ਜਵਾਬ ਕਿਸ ਗੱਲ ਦੇ ਲਈ ਦਿੱਤਾ ਗਿਆ ਹੈ? ਇਸ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਉਧਰ ਚਰਚਾ ਕਰਾਂਗੇ ਮੋਦੀ ਸਰਕਾਰ ਦੀ। one nation one election ਦੇ ਉੱਪਰ ਅੱਜ ਮੋਦੀ ਸਰਕਾਰ ਦੀ ਕੈਬਨਿਟ ਦੇ ਵੱਲੋਂ ਮੋਹਰ ਲਗਾ ਦਿੱਤੀ ਹੈ, ਮਨਜ਼ੂਰੀ ਦੇ ਦਿੱਤੀ ਗਈ ਹੈ। ਪਰ ਕੀ ਇਹ ਪਾਲਿਸੀ ਇੰਨੀ ਆਸਾਨੀ ਦੇ ਨਾਲ ਦੇਸ਼ ਦੇ ਵਿੱਚ ਲਾਗੂ ਹੋ ਸਕੇਗੀ? ਕੀ ਇਸ ਪਾਲਿਸੀ ਨੂੰ ਪੂਰੇ ਦੇਸ਼ ਦੇ ਵਿੱਚ ਲਾਗੂ ਕਰਨ ਦੇ ਲਈ ਵਿਧਾਨ ਸਭਾਵਾਂ ਨੂੰ ਭੰਗ ਕਰਨਾ ਪਵੇਗਾ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਸੂਬਿਆਂ ਦੇ ਵਿੱਚ ਚੋਣਾਂ ਹੋਣੀਆਂ ਨੇ ਉਹ ਚੋਣਾਂ ਨੂੰ ਰੱਦ ਕਰ ਦਿੱਤਾ ਜਾਏਗਾ? ਕਿਸ ਤਰੀਕੇ ਦੇ ਨਾਲ ਪਾਲਿਸੀ ਕੰਮ ਕਰੇਗੀ, ਇਸ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਉਧਰ ਚਰਚਾ ਕਰਾਂਗੇ ਚੁਣਾਵੀ ਵਾਅਦਿਆਂ ਦੇ ਨਾਲ। ਹਰਿਆਣਾ ਦੇ ਵਿੱਚ ਕਾਂਗਰਸ ਦੇ ਵੱਲੋਂ ਅੱਜ ਆਪਣੀ ਜਿਹੜੇ ਪੱਤੇ ਨੇ ਉਹ ਖੋਲ੍ਹ ਦਿੱਤੇ ਗਏ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੱਡੇ ਵੱਡੇ ਵਾਅਦੇ ਹਰਿਆਣੇ ਦੇ ਲੋਕਾਂ ਦੇ ਨਾਲ ਕੀਤੇ ਗਏ ਨੇ। ਕਿਹੜੇ-ਕਿਹੜੇ ਵਾਅਦੇ ਤੇ ਕਿਹੜੇ-ਕਿਹੜੇ ਵਰਗਾਂ ਦੇ ਨਾਲ ਇਹ ਵਾਅਦੇ ਕੀਤੇ ਗਏ ਨੇ, ਉਹਨਾਂ ਵਾਅਦਿਆਂ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਖਬਰ ਪੰਜਾਬ ਦੀ ਬੜੀ ਅਹਿਮ ਹੈ ਵੀ ਖਜ਼ਾਨੇ ਦੀ, ਭਰੇ ਖਜ਼ਾਨੇ ਦੀ ਗੱਲ ਕਰਨ ਵਾਲਾ ਖਜ਼ਾਨਾ ਲੱਗਦਾ ਖਾਲੀ ਹੋ ਗਿਆ। ਸੋ ਕਿਉਂ ਖਾਲੀ ਹੋਇਆ, ਸਰਕਾਰ ਨੂੰ ਕੀ ਝਟਕਾ ਲੱਗਿਆ, ਲੋਕਾਂ ਨੂੰ ਕੀ ਪ੍ਰਭਾਵ ਪਊਗਾ ਇਹ ਝਟਕੇ ਨਾਲ, ਉਹਦੇ ਉੱਪਰ ਆਪਾਂ ਬਾਅਦ ਚ ਗੱਲ ਕਰਾਂਗੇ। ਲੇਕਿਨ ਅਹਿਮ ਖਬਰ one nation one election. ਸੋ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਬੜਾ ਵੱਡਾ ਇੱਕ ਵਾਅਦਾ ਕੀਤਾ ਗਿਆ ਸੀ ਲੋਕਾਂ ਦੇ ਨਾਲ ਕਿ ਆਪਾਂ ਖਰਚੇ ਘਟਾ ਲੈਣੇ ਨੇ, one nation one election ਕਰਿਆ ਕਰਾਂਗੇ। ਸੋ ਉਸ ਦੇ ਉੱਪਰ ਅੱਜ ਜਿਹੜੀ ਕਮੇਟੀ ਦੀ ਰਿਪੋਰਟ ਸੀ, ਪ੍ਰਸਤਾਵ ਸੀ, ਕੈਬਨਿਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹਨੂੰ ਮਨਜ਼ੂਰੀ ਮਿਲ ਗਈ ਹੈ। ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ। ਸੋ ਇਹ ਵੀ ਕਿਹਾ ਗਿਆ ਕਿ ਆਉਣ ਵਾਲੀ ਸਰਦ ਰੁੱਤ ਸੈਸ਼ਨ ਦੇ ਵਿੱਚ, ਲੋਕ ਸਭਾ ਦਾ ਜਿਹੜਾ ਸੈਸ਼ਨ ਹੋਏਗਾ, ਉੱਥੇ ਬਿੱਲ ਪੇਸ਼ ਕੀਤਾ ਜਾਏਗਾ। ਪਰ ਜਿਹੜੀ ਇਹ ਪਾਲਿਸੀ ਹੈ, ਕੀ ਇਹ ਪਾਲਿਸੀ ਇੰਨੀ ਆਸਾਨੀ ਦੇ ਨਾਲ ਦੇਸ਼ ਦੇ ਵਿੱਚ ਲਾਗੂ ਹੋ ਜਾਵੇਗੀ? ਕੀ ਵਿਧਾਨ ਸਭਾਵਾਂ ਭੰਗ ਕਰ ਦਿੱਤੀਆਂ ਜਾਣਗੀਆਂ? ਕਿਉਂਕਿ ਦੋ ਹਜ਼ਾਰ ਉਨੱਤੀ ਦੀ ਗੱਲ ਕੀਤੀ ਗਈ ਹੈ ਵੀ ਦੋ ਹਜ਼ਾਰ ਉਨੱਤੀ ਤੋਂ ਅਸੀਂ ਇਸ ਪਾਲਿਸੀ ਨੂੰ ਲਾਗੂ ਕਰ ਸਕਦੇ ਹਾਂ। ਕਿ ਦੋ ਹਜ਼ਾਰ ਉਨੱਤੀ ਦੇ ਵਿੱਚ ਜਿਨ੍ਹਾਂ ਵਿਧਾਨ ਸਭਾਵਾਂ ਦਾ ਕਾਰਜਕਾਲ ਚੱਲ ਰਿਹਾ ਹੋਵੇਗਾ ਉਹਨਾਂ ਨੂੰ ਭੰਗ ਕਰ ਦਿੱਤਾ ਜਾਏਗਾ? ਆਉਣ ਵਾਲੇ ਸਾਲਾਂ ਦੇ ਵਿੱਚ ਜਿਨ੍ਹਾਂ ਸੂਬਿਆਂ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਕੀ ਉਹ ਚੋਣਾਂ ਰੱਦ ਕਰ ਦਿੱਤੀਆਂ ਜਾਣਗੀਆਂ? ਕਿਸ ਤਰੀਕੇ ਦੇ ਨਾਲ ਪਾਲਿਸੀ ਜਿਹੜੀ ਆ ਲਾਗੂ ਕੀਤੀ ਜਾਏਗੀ? ਕਿਵੇਂ ਦੇਖ ਰਹੇ ਹੋ ਕਿ ਪਾਲਿਸੀ ਇੰਨੀ ਆਸਾਨੀ ਦੇ ਨਾਲ ਇਹ ਲਾਗੂ ਹੋ ਜਾਵੇਗੀ?
ਲਖਵਿੰਦਰ ਜੀ, ਦੇਖੋ, ਬੜੀ ਦੇਰ ਦੀ ਇਹ ਚਰਚਾ ਵੀ ਚੱਲ ਰਹੀ ਹੈ ਤੇ ਬੀਜੇਪੀ ਦਾ ਇਹ ਕਹਿੰਦੇ ਹੁੰਦੇ ਨੇ ਵਨ ਆਫ ਜਿਹੜੇ ਏਜੰਡਾ, ਜਿਹੜੇ ਉਹਨਾਂ ਦੇ ਤਿੰਨ ਸੌ ਸੱਤਰ ਦਾ, ਸੀ ਈ ਏ ਦਾ, ਬੜਾ ਕੁਛ ਉਹਨਾਂ ਦੇ ਸੀ। ਉਹ 'ਚ ਇੱਕ ਇਹ ਵੀ ਸੀ ਕਿ one nation one election ਹੋਊਗੀ, ਕਿ ਵਿਧਾਨ ਸਭਾਵਾਂ ਦੀਆਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਇਕੱਠੀਆਂ ਹੋਣਗੀਆਂ। ਉਹਨਾਂ ਦਾ ਇਹ ਵਾਅਦਾ ਸੀਗਾ ਤੇ ਇਹਦੇ ਤੇ ਉਹ ਲੱਗੇ ਹੋਏ ਸੀ। ਉਹਨਾਂ ਨੇ ਰਾਮਨਾਥ ਕੋਵਿੰਦ, ਜਿਹੜੇ ਆਪਣੇ ਪੁਰਾਣੇ ਰਾਸ਼ਟਰਪਤੀ ਜੀ ਸੀਗੇ, ਇੱਕ ਕਮੇਟੀ ਵੀ ਉਹਨਾਂ ਦੀ ਅਗਵਾਈ 'ਚ ਬਣਾਈ ਗਈ ਸੀ, ਪਰ ਉਹ ਕਮੇਟੀ ਨੇ ਪਤਾ ਹੀ ਸੀਗਾ ਰਿਪੋਰਟ ਦੇ ਦਿੱਤੀ ਆ ਔਰ ਰਿਪੋਰਟ ਨੂੰ ਅੱਜ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ। ਤੇ ਹੁਣ ਇਹਦੇ 'ਚ ਇਸ਼ੂ ਬਹੁਤ ਸਾਰੇ ਨੇ। ਦੇਖੋ, ਇੱਕ ਤਾਂ ਇਹ ਹੈ ਵੀ ਇਹ ਚੰਗੀ ਚੀਜ਼ ਹੈ, ਮਾੜੀ ਗੱਲ ਨਹੀਂ ਹੈ, ਖਰਚਾ ਬਚਦਾ ਹੈ, ਇਹਦੇ ਨਾਲ ਇਕੱਠਾ ਸਾਰਾ ਇਲੈਕਸ਼ਨ ਦਾ ਕਮਿਸ਼ਨ ਦਾ ਵੀ ਸੌਖਾ ਹੋ ਜਾਂਦਾ ਕੰਮ, ਸਿਕਿਉਰਿਟੀ ਦੇ ਰੀਜ਼ਨ ਸਾਰਾ ਕੁਝ, ਮਤਲਬ ਜੇ ਇਕੱਠੀ ਹੋ ਜਾਵੇ ਤਾਂ ਕੋਈ ਮਾੜੀ ਗੱਲ ਨਹੀਂ। ਪਰ ਕਿਉਂਕਿ ਇੰਡੀਆ ਬਹੁਤ ਡਾਈਵਰਸ ਨੇਸ਼ਨ ਹੈ, ਵੱਖ-ਵੱਖ ਰਾਜ ਨੇ, ਵੱਖ-ਵੱਖ ਮੁੱਦੇ ਨੇ, ਵੱਖ-ਵੱਖ ਕਿਸਮ ਦੀਆਂ ਉਹਨਾਂ ਦੀਆਂ ਲੋੜਾਂ ਨੇ, ਤੇ ਇਲੈਕਸ਼ਨ ਕਮਿਸ਼ਨ ਦੇ ਲਈ ਵੀ ਬੜਾ ਔਖਾ ਹੋ ਜਾਂਦਾ ਹੈ। ਸੋ ਹੁਣ ਕਿਉਂਕਿ ਪਹਿਲਾਂ ਸਾਡੇ ਲਗਭਗ ਸਤਵੰਜਾ ਤੱਕ ਤਾਂ ਹੋਈਆਂ ਹੀ ਸੀ, ਸਤਾਹਠ ਤੱਕ ਹੀ ਹੁੰਦੀਆਂ ਰਹੀਆਂ ਨੇ। ਸਤਾਹਠ ਦੇ ਵਿੱਚ ਫਿਰ ਇਹ ਸਮੱਸਿਆ ਆਈ ਸੀਗੀ ਜਦੋਂ ਇੰਦਰਾ ਗਾਂਧੀ ਨੇ ਬਹੁਤ ਸਾਰੀਆਂ ਭੰਗ ਕਰਤੀਆਂ ਸੀ, ਫਿਰ ਐਮਰਜੈਂਸੀ ਦੇ ਦੌਰਾਨ ਇਹ ਪ੍ਰੋਬਲਮ ਆਈ। ਉਹਦੇ ਨਾਲ ਕੀ ਹੋਇਆ ਕਿ ਪੰਜ ਪੰਜ ਸਾਲ ਦਾ ਵਕਫਾ ਪੈਣਾ ਸ਼ੁਰੂ ਹੋ ਗਿਆ ਕਿ ਜਦੋਂ ਤੁਸੀਂ ਇਲੈਕਟ ਕਰੋਗੇ ਉਹ ਤੋਂ ਪੰਜ ਸਾਲ ਦਾ ਮੈਂਡੇਟ ਹੈਗਾ। ਜੇ ਹੁਣ ਕਰਨਾ ਪਊਗਾ ਦੁਬਾਰਾ ਤਾਂ ਇਹਦਾ ਮਤਲਬ ਇਹ ਹੈ ਕਿ ਟੈਕਨੀਕਲੀ ਜਿਹੜੀਆਂ ਵਿਧਾਨ ਸਭਾਵਾਂ ਪੰਜ ਸਾਲ ਲਈ ਚੁਣੀਆਂ ਹੋਈਆਂ ਨੇ, ਉਹਨਾਂ ਨੂੰ ਪਹਿਲਾਂ ਭੰਗ ਕਰਕੇ ਉੱਥੇ ਇਲੈਕਸ਼ਨ ਕਰਵਾਈ ਜਾਵੇ। ਮੈਨੂੰ ਇਹ ਲੱਗਦਾ ਕਿ ਪ੍ਰੈਕਟੀਕਲੀ ਇਹ ਸੰਭਵ ਨਹੀਂ ਹੈ, ਕਿਉਂਕਿ ਬੀਜੇਪੀ ਦੀ ਮੋਟੇ ਤੌਰ ਤੇ ਜਿਹੜੀ ਪਾਲਿਸੀ ਹੈ ਉਹ ਸੰਘੀਕਰਨ ਦੀ ਪਾਲਿਸੀ ਹੈ, ਉਹ ਯੂਨੀਟੇਰੀਅਨਿਜ਼ਮ ਹੈਗੀ ਹੈ, ਉਹ ਫੈਡਰਲਿਜ਼ਮ ਦੇ ਖਿਲਾਫ ਹੈ। ਓਪੋਜੀਸ਼ਨ ਪਾਰਟੀਆਂ ਪਹਿਲਾਂ ਹੀ ਆਪਣਾ ਰੋਸ ਜਤਾ ਚੁੱਕੀਆਂ ਨੇ, ਕਾਂਗਰਸ ਤੋਂ ਲੈ ਕੇ ਹੋਰ ਬਹੁਤ ਸਾਰੀਆਂ। ਉਹਦੇ ਨਾਲ ਕੀ ਹੈ ਕਿ ਇਹਨੂੰ ਪਹਿਲੀ ਗੱਲ ਤਾਂ ਪਾਰਲੀਮੈਂਟ 'ਚ ਮਨਜ਼ੂਰੀ ਕਿੰਨੀ ਕੁ ਸੌਖੀ ਮਿਲਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਊ। ਜਿਹੜੇ ਐਨ ਡੀ ਏ ਦੇ ਘਟਕ ਨੇ, ਕੀ ਉਹ ਸਾਰੇ ਸਹਿਮਤ ਹੋਣਗੇ ਇਹਦੇ ਉੱਪਰ, ਕਿਉਂਕਿ ਉਹ 'ਚ ਰੀਜਨਲ ਪਾਰਟੀਆਂ ਕਾਫੀ ਨੇ। ਦੂਜੀ ਚੀਜ਼ ਇਹ ਹੈ ਕਿ ਸਰਕਾਰ ਪਹਿਲਾਂ ਨਾਲੋਂ ਕਾਫੀ ਵੀਕ ਹੋਈ ਹੋਈ ਹੈ ਔਰ ਦਿਨੋਂ ਦਿਨ ਇਹਨਾਂ ਦਾ ਜਿਹੜਾ ਗ੍ਰਾਫ ਹੈ, ਸਟੇਬਿਲਟੀ ਦਾ ਗ੍ਰਾਫ, ਉਹ ਥੱਲੇ ਜਾ ਰਿਹਾ। ਸੋ ਇਸ ਕਰਕੇ ਇਹਨਾਂ ਨੇ ਮਤਲਬ ਆਪਣਾ ਵਾਅਦੇ ਦੇ ਤੌਰ ਤੇ ਕਹਿ ਲਓ ਅਡਾਪਟ ਕਰ ਲਈ ਹੈ ਔਰ ਲੌਜਿਕ ਵੀ ਇਹਨਾਂ ਕੋਲ ਹੈਗੀ ਹੈ ਖਰਚੇ ਦੀ ਤੇ ਹੋਰ ਦੀ। ਜਿਹੜੀ ਸਭ ਤੋਂ ਗੰਭੀਰ ਮਸਲਾ ਅੜਿੱਕਾ ਪੈਣਾ ਇਹਦੇ ਵਿੱਚ ਉਹ ਇਹ ਹੈ ਕਿ ਕੀ ਈ ਵੀ ਐਮ ਦੇ ਰਾਹੀਂ ਅਗਲੀਆਂ ਇਲੈਕਸ਼ਨਾਂ ਹੋਣੀਆਂ ਨੇ ਜਾਂ ਨਹੀਂ, ਕਿਉਂਕਿ ਜਿਹੜੀਆਂ ਰਿਪੋਰਟਾਂ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਐਨ ਜੀ ਓਜ਼ ਨੇ, ਹੋਰ ਨੇ ਰਿਸਰਚ ਕੀਤੀ ਔਰ ਬੜੇ ਸੀਰੀਅਸ ਨੁਕਤੇ ਉਠਾਏ ਨੇ, ਔਰ ਉਹ ਮੇਰੇ ਖਿਆਲ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਵੀ, ਮਤਲਬ ਸੌਰੀ ਸੁਪਰੀਮ ਕੋਰਟ ਦੇ ਵਿੱਚ ਵੀ ਉਹ ਜਾ ਰਹੇ ਨੇ ਲੈ ਕੇ। ਹਾਲਾਂਕਿ ਸੁਪਰੀਮ ਕੋਰਟ ਦਾ ਵੀ ਅੱਜ ਕੱਲ੍ਹ ਕਾਫੀ ਕੰਟਰੋਵਰਸ਼ੀਅਲ ਰੋਲ ਹੋਇਆ ਹੋਇਆ, ਪਰ ਇਹ ਹੈ ਕਿ ਉਹਨਾਂ ਨੇ ਜਿਹੜੇ ਨੁਕਤੇ ਉਠਾਏ ਨੇ ਬੜੇ ਸੀਰੀਅਸ ਲੱਗ ਰਹੇ ਨੇ। ਖਾਸ ਕਰਕੇ ਮੋਦੀ ਸਾਹਿਬ ਦੀ ਜਿਹੜੀ ਆਪਣੀ ਇਲੈਕਸ਼ਨ ਹੈ ਵਾਰਾਣਸੀ, ਉਹਦੇ ਉੱਪਰ ਵੀ ਕੁਐਸਚਨ ਮਾਰਕ ਲੱਗੇ ਨੇ ਕਿ ਵੋਟਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਟੈਕਨੀਕਲੀ ਗੜਬੜ ਨਜ਼ਰ ਆ ਰਹੀ ਹੈ।
ਜੇ ਇਹ ਗੱਲਾਂ ਸੱਚੀਆਂ ਨੇ ਜਾਂ ਰਿਪੋਰਟਾਂ ਸੱਚੀਆਂ ਨੇ, ਤਾਂ ਮੇਰਾ ਖਿਆਲ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਸਿਰਫ one nation one election ਦੀ ਗੱਲ ਹੈ, ਨਾ ਸਿਰਫ ਈ ਵੀ ਐਮ ਦੀ ਗੱਲ ਹੈ, ਇੱਥੇ ਤੱਕ ਵੀ ਸਵਾਲ ਉੱਠਣਗੇ ਕਿ ਜਿਹੜੀ ਇਹ ਪਿੱਛੇ ਤਾਜ਼ਾ ਇਲੈਕਸ਼ਨ ਹੋ ਕੇ ਹਟੀ ਹੈ, ਕੀ ਉਹ ਜੈਨੂਅਨ ਸੀ ਉਹ ਇਲੈਕਸ਼ਨ ਕਿ ਨਹੀਂ। ਕਿਉਂਕਿ ਇਕੱਲੀ ਇਹ ਗੱਲ ਦੇਖੋ, ਆਪਾਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਮਤਲਬ ਦੁਨੀਆ ਦਾ ਮਾਹੌਲ ਵਿਗੜ ਰਿਹਾ ਹੈ, ਬਹੁਤ ਸਾਰੇ ਜੀਓ ਪੋਲੀਟਿਕਸ ਦੇ ਐਕਟਰਸ, ਪਲੇਅਰਸ ਇੱਧਰ ਉੱਧਰ ਘੁੰਮ ਫਿਰ ਰਹੇ ਨੇ। ਜਿਸ ਤਰੀਕੇ ਦੇ ਨਾਲ ਜਿਹੜੀ ਆਪਣੇ ਸੇਬੀ ਦੀ ਚੇਅਰਮੈਨ ਹੈ, ਉਹਦੇ ਮਗਰ ਮੀਡੀਆ, ਵੈਸਟਰਨ ਮੀਡੀਆ ਵੀ, ਆਪਣਾ ਮੀਡੀਆ ਵੀ ਹੋ ਰਿਹਾ, ਪਰ ਬਹੁਤ ਸਾਰਾ ਤੁਸੀਂ ਦੇਖ ਰਹੇ ਹੋਵੋਗੇ ਕਿ ਗੋਦੀ ਮੀਡੀਆ ਦੇ ਵੀ ਬਹੁਤ ਸਾਰੇ ਜਿਹੜੇ ਵੱਡੇ ਥੰਮ ਸੀ ਉਹ ਹਿੱਲ ਰਹੇ ਨੇ, ਉਹ ਮਤਲਬ ਸਰਕਾਰ ਦੇ ਖਿਲਾਫ ਹੁਣ ਬੋਲ ਰਹੇ ਨੇ। ਸੋ ਇਹ ਆਉਣ ਵਾਲੇ ਦਿਨਾਂ 'ਚ ਬੜਾ ਦਿਲਚਸਪ ਹੋਊਗਾ ਇਹ ਟੌਪਿਕ ਦੇਖਣ ਵਾਲਾ ਕਿ ਕੀ ਬੀਜੇਪੀ ਇਹਨੂੰ ਕਰ ਪਾਉਂਦੀ ਹੈ ਜਾਂ ਨਹੀਂ ਕਰ ਪਾਉਂਦੀ। ਜੇ ਧੱਕਾ ਕਰਨਗੇ, ਜਿਸ ਤਰ੍ਹਾਂ ਉਹਦਾ ਪਹਿਲਾਂ ਹੀ ਰਿਵਾਜ ਹੈ, ਤਾਂ ਮੇਰਾ ਖਿਆਲ ਹੈ ਇਹ ਉਲਟ ਵੀ ਪੈ ਸਕਦੀ ਹੈ ਚੀਜ਼।
ਜੀ।
ਪਰ ਜੇ ਟੈਕਨੀਕਲੀ, ਥਿਓਰੈਟੀਕਲੀ ਕਹੋ, ਉਹ ਬਿਲਕੁਲ ਠੀਕ ਹੈ, ਮਤਲਬ ਇਹਦੇ 'ਤੇ ਜ਼ਿਆਦਾ ਸਹਿਮਤ ਹੋਣ ਦੀ ਗੱਲ ਹੈ। ਪਰ ਜੇ ਪ੍ਰੈਕਟੀਕਲ ਜਿਹੜੀਆਂ ਸਿਚੁਏਸ਼ਨ ਨੇ, ਉਹ 'ਚ ਤੁਸੀਂ ਦੇਖੋ ਕਿ ਮਤਲਬ ਸਿਧਾਂਤਕ ਤੌਰ 'ਤੇ ਮੰਨ ਜਾਣਗੇ ਬੰਦੇ, ਪਰ ਪ੍ਰੈਕਟੀਕਲੀ ਇਹ ਔਖਾ ਕੰਮ ਹੈ।
ਬਿਲਕੁਲ ਸਰ, ਕਿਉਂਕਿ ਵੱਖ-ਵੱਖ ਕਿਉਂਕਿ ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਕਈ ਵਿਧਾਨ ਸਭਾ ਦੇ ਵਿੱਚ ਇਲੈਕਸ਼ਨਸ ਹੋਣੀਆਂ ਨੇਗੀਆਂ, ਕਈ ਸੂਬਿਆਂ ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਨੇ, ਤੇ ਜੇਕਰ ਉਹਨਾਂ ਦੀ ਟੈਨਿਓਰ ਦੋ ਹਜ਼ਾਰ ਉਨੱਤੀ ਤੋਂ ਬਾਅਦ ਖਤਮ ਹੋ ਰਹੀ ਹੋਊ ਤਾਂ ਉੱਥੇ ਭਾਵੇਂ ਕਿ ਕਮੇਟੀ ਰਿਪੋਰਟ ਦੇ ਵਿੱਚ ਤਾਂ ਇਹ ਕਿਹਾ ਗਿਆ ਭਾਈ ਅਸੀਂ ਕਾਰਜਕਾਲ ਅੱਗੇ ਪਿੱਛੇ ਕਰ ਦਾਂਗੇ, ਪਰ ਇਹ ਵੀ ਦੇਖਣ ਵਾਲੀ ਗੱਲ ਹੋਊਗੀ ਕਿ ਉੱਥੇ ਉਹ ਸੂਬੇ ਮੰਨਦੇ ਨੇ ਕਿ ਨਹੀਂ ਮੰਨਦੇ। ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਤੇ ਦੂਸਰੇ ਪਾਸੇ ਜਿਸ ਤਰੀਕੇ ਨਾਲ ਕਾਂਗਰਸ ਦੇ ਵੱਲੋਂ ਹਮਲਾ ਬੋਲਿਆ ਗਿਆ, ਉਹ ਕਹਿੰਦੇ ਵੀ ਲੋਕਤੰਤਰ ਦਾ ਸਿੱਧਾ ਘਾਣ ਕੀਤਾ ਜਾ ਰਿਹਾ ਹੈ, ਤੇ ਫਿਰ ਅਸੀਂ ਕਹਿ ਸਕਦੇ ਹਾਂ ਕਿ ਸਿਰਫ ਔਰ ਸਿਰਫ ਇੱਕ ਸਟੰਟਬਾਜ਼ੀ ਬੀਜੇਪੀ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਉਹ ਕਹਿ ਦੇਣਗੇ ਵੀ ਭਾਈ ਅਸੀਂ ਦੋ ਹਜ਼ਾਰ ਚੌਦਾਂ 'ਚ ਵਾਅਦਾ ਕੀਤਾ ਸੀ, ਕਿ ਸਿਰਫ ਔਰ ਸਿਰਫ ਵਾਅਦਾ ਪੂਰਾ ਕਰਨ ਦੇ ਲਈ, ਲੋਕਾਂ ਨੂੰ ਦਿਖਾਉਣ ਦੇ ਲਈ ਸਭ ਕੁਝ ਕੀਤਾ ਜਾ ਰਿਹਾ ਫਿਰ?
ਬਿਲਕੁਲ ਬਿਲਕੁਲ। ਦੇਖੋ, ਗੱਲ ਇਹ ਹੈ ਕਿ ਇਕੱਲਾ ਲੋਕਤੰਤਰ ਦੇ ਘਾਣ ਦੀ ਗੱਲ ਨਹੀਂ, ਜਿਹੜਾ ਫੈਡਰਲਿਜ਼ਮ ਹੈ, ਸਾਡੇ ਜਿਹੜੇ ਸੂਬੇ ਨੇ ਉਹਨਾਂ ਦੀ ਨੇਚਰ ਬੜੀ ਵੱਖਰੀ ਹੈ ਇੱਕ ਦੂਜੇ ਤੋਂ। ਹੁਣ ਮੈਨੂੰ ਦੱਸੋ ਵੀ ਮਨੀਪੁਰ ਦਾ ਯੂਪੀ ਨਾਲ ਕੀ ਸੰਬੰਧ ਹੈ? ਸਿਰਫ ਇਹੀ ਹੈ ਵੀ ਕੋਈ ਸੰਬੰਧ ਹੈ ਕਿ ਉੱਥੇ ਵੀ ਲਾਅ ਐਂਡ ਆਰਡਰ ਠੀਕ ਨਹੀਂ ਹੈ, ਉੱਥੇ ਵੀ ਠੀਕ ਨਹੀਂ ਹੈ। ਮਤਲਬ ਜਾਂ ਸਾਡੀ ਜਿਹੜੀ ਸਾਂਝ ਹੈ ਉਹ ਜਿਸ ਤਰ੍ਹਾਂ ਇੱਕ ਬਹੁਤ ਸਾਡੇ ਸੀਨੀਅਰ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਹੁੰਦੇ ਸੀ ਰਣਧੀਰ ਸਿੰਘ, ਉਹਨਾਂ ਨੂੰ ਕਿਸੇ ਨੇ ਸਵਾਲ ਪੁੱਛਿਆ ਸੀ, ਉਹ ਕਹਿੰਦੇ ਜੀ ਅਸੀਂ ਅਸਾਮ ਦੇ ਵਿੱਚ ਰਹਿੰਦੇ ਹਾਂ, ਅਸੀਂ ਮਤਲਬ ਉਹ ਨਾਰਥ ਈਸਟ ਦੇ ਸੀ ਸਟੂਡੈਂਟ, ਕਿ ਸਾਡਾ ਇੰਡੀਆ ਦੇ ਨਾਲ ਕੀ ਸੰਬੰਧ ਹੈ। ਉਹ ਉਹਨਾਂ ਨੂੰ ਪੁੱਛਦੇ ਨੇ, ਕਹਿੰਦੇ ਤੁਹਾਡੇ ਪਟਵਾਰੀ ਰਿਸ਼ਵਤ ਲੈਂਦਾ? ਕਹਿੰਦੇ ਹਾਂਜੀ ਲੈਂਦਾ। ਉਹ ਕਹਿੰਦਾ ਤੁਹਾਡੇ ਥਾਣੇਦਾਰ ਰਿਸ਼ਵਤ ਲੈਂਦਾ? ਉਹ ਕਹਿੰਦੇ ਹਾਂਜੀ ਬਿਲਕੁਲ ਲੈਂਦਾ। ਉਹ ਕਹਿੰਦਾ ਫਿਰ ਨੈਸ਼ਨਲ ਇੰਟੈਗ੍ਰੇਸ਼ਨ ਹੋਈ ਹੋਈ ਹੈ। ਸੋ ਜਿਹੜੀ ਸਾਂਝ ਹੈ ਉਹ ਸਾਡੇ ਨੈਗੇਟਿਵਿਟੀ ਦੀ ਹੈ, ਜਿਹੜੀ ਇੰਟੈਗ੍ਰੇਸ਼ਨ ਹੋਈ ਹੋਈ ਹੈ। ਪ੍ਰੈਕਟੀਕਲੀ ਲੋਕਾਂ ਦੀ ਭਾਸ਼ਾ, ਲੋਕਾਂ ਦੇ ਧਰਮ, ਉਹਨਾਂ ਦੀ ਖੁਰਾਕ, ਉਹਨਾਂ ਦੀ ਪੁਸ਼ਾਕ, ਉਹਨਾਂ ਦੀ ਸੋਚ, ਉਹਨਾਂ ਦੇ ਰੰਗ ਢੰਗ, ਉਹਨਾਂ ਦੇ ਸਮਾਜ, ਉਹਨਾਂ ਦੇ ਕਬੀਲੇ, ਉਹਨਾਂ ਦੀਆਂ ਕਮਿਊਨਿਟੀਜ਼ ਬਿਲਕੁਲ ਡਿਫਰੈਂਟ ਨੇ। ਇਸ ਕਰਕੇ ਸੂਬਿਆਂ ਦੀ ਖੁਦਮੁਖਤਿਆਰੀ ਜ਼ਿਆਦਾ ਜ਼ਰੂਰੀ ਹੈ ਇਸ ਵਿੱਚ। ਪਰ ਇਹ ਕਿਉਂਕਿ ਬੀਜੇਪੀ ਨੂੰ ਇਹ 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 ਪਸੰਦ ਨਹੀਂ ਹੈ ਗੱਲ, ਉਹ ਇੱਕ ਇੰਪੋਜ਼ ਕਰਨਾ ਚਾਹੁੰਦੇ ਨੇ। ਜਦ ਤੁਸੀਂ ਸਖਤੀ ਦੇ ਨਾਲ ਕੋਈ ਚੀਜ਼ ਇੱਦਾਂ ਇੰਪੋਜ਼ ਕਰੋਗੇ ਤਾਂ ਉਹ ਤਹਿਸ ਨਹਿਸ ਹੋ ਜਾਂਦੀ ਹੈ। ਆਪਾਂ ਦੇਖ ਰਹੇ ਹਾਂ ਜੇ ਐਂਡ ਕੇ ਦੇ ਵਿੱਚ ਕਿ ਜੇ ਐਂਡ ਕੇ ਦੇ ਲੋਕ ਇੰਡੀਆ ਦੇ ਨਾਲ ਜੁੜੇ ਨੇ ਕਿ ਟੁੱਟੇ ਨੇ ਇਹਦੇ ਨਾਲ।
ਜਿਹੜਾ ਸਭ ਤੋਂ ਵੱਧ ਉਹਨਾਂ ਦਾ ਵਾਂਗਚੁਕ ਜਿਹੜਾ ਹੀਰੋ ਸੀ, ਜਿਹੜਾ ਇਹਨਾਂ ਦਾ ਬਣਾਇਆ ਹੋਇਆ ਲਦਾਖ ਦੇ ਵਿੱਚ, ਜਿਹੜਾ ਸਪੋਰਟ ਕਰ ਰਿਹਾ ਸੀ ਉਸ ਗੱਲ ਦੀ, ਹੁਣ ਉਹ ਬੰਦਾ ਉੱਥੋਂ ਮਾਰਚ ਕਰਕੇ ਦਿੱਲੀ ਨੂੰ ਆ ਰਿਹਾ, ਹੁਣ ਇਹ ਗਾਲਾਂ ਕੱਢ ਰਿਹਾ, ਪਰ ਜਿਹੜਾ ਬਹੁਤ ਵੱਡਾ ਲੀਡਰ ਹੈ ਉਸ ਇਲਾਕੇ ਦਾ। ਸੋ ਇਸ ਕਰਕੇ ਮੇਰਾ ਖਿਆਲ ਹੈ ਇਹ ਤੋੜਨ ਵਾਲੀ ਗੱਲ ਜ਼ਿਆਦਾ ਹੋਊਗੀ ਜਦੋਂ ਧੱਕੇ ਨਾਲ ਕਿਸੇ ਨੂੰ ਜੋੜਾਂਗੇ ਨਾ। ਦੇਖੋ, ਗੁਲਦਸਤਾ ਆਪਣੀ ਜਗ੍ਹਾ ਹੁੰਦਾ, ਜੇ ਉਹਦੀ ਗੁਲਕੰਦ ਬਣਾਉਣ ਲੱਗੋਗੇ ਨਾ ਤੁਸੀਂ ਗੁਲਦਸਤੇ ਦੀ, ਤਾਂ ਫਿਰ ਉਹਦਾ ਮਤਲਬ ਬੇਸੁਆਦੀ ਹੋਊਗੀ ਉਹਦੇ ਵਿੱਚ। ਪਰ ਮੇਰਾ ਖਿਆਲ ਹੈ ਕਿ ਇੰਨਾ ਸੌਖਾ ਨਹੀਂ ਹੈ।
ਜੀ ਬਿਲਕੁਲ। ਤੇ ਸਰ ਦੂਸਰੇ ਪਾਸੇ ਇੱਕ ਨੇਸ਼ਨ ਦੇ ਲਈ ਇੱਕ I D card ਦੀ ਵੀ ਗੱਲ ਕੀਤੀ ਜਾ ਰਹੀ ਹੈ ਵੀ ਵੋਟਰ I D card ਸਾਰੇ ਵੋਟਰਾਂ ਲਈ ਇੱਕ ਬਣੇਗਾ, ਕਿਉਂਕਿ ਇੱਕ ਵੋਟਰ ਜਿਹੜਾ ਇੱਕ ਸਮੇਂ ਦੇ ਉੱਪਰ ਜਾ ਕੇ ਇਲੈਕਸ਼ਨ ਦੇ ਵਿੱਚ ਆਪਣੀ ਭੂਮਿਕਾ ਨਿਭਾਏਗਾ। ਕੀ ਲੱਗ ਰਿਹਾ ਤੁਹਾਨੂੰ ਇੰਨੀ ਵੱਡੀ ਜਨਸੰਖਿਆ ਵਾਲੇ ਦੇਸ਼ ਦੇ ਵਿੱਚ ਇੰਨੀ ਜਲਦੀ ਸਾਰਾ ਕੁਝ ਹੋਣਾ ਸੰਭਵ ਹੈ?
ਸੰਭਵ ਤਾਂ ਦੇਖੋ ਗੱਲ ਇਹ ਹੈ ਕਿ ਪਹਿਲਾਂ ਤਾਂ ਈ ਵੀ ਐਮ ਦਾ ਇਸ਼ੂ ਉੱਠੂਗਾ, ਫਿਰ ਸੰਭਵ ਤਾਂ ਇੱਥੇ ਹੈ ਸਾਡੇ ਕਿ ਜਿਹੜੇ ਨੀਲਾਕੇਨੀ ਵਗੈਰਾ, ਜਿਹੜੇ ਸਾਡੇ ਬਹੁਤ ਵੱਡੇ ਇਹਦੇ ਆਧਾਰ ਕਾਰਡ ਦੇ ਫਿੰਗਰਪ੍ਰਿੰਟਸ ਦੇ ਬਹੁਤ ਵੱਡੇ ਜਿਹੜੇ ਸਾਇੰਟਿਸਟ ਮੰਨੇ ਜਾਂਦੇ ਸੀ, ਉਹਨਾਂ ਨੂੰ ਵੀ ਕਿਸੇ ਨੇ, ਉਹ ਕਹਿੰਦੇ ਸੀ ਮੈਂ ਫੂਲ ਪ੍ਰੂਫ ਸਿਸਟਮ ਕਰਤਾ, ਇਹ ਹੇਰਾਫੇਰੀ ਹੋ ਨਹੀਂ ਸਕਦੀ, ਉਹਨਾਂ ਨੂੰ ਵੀ ਕਿਸੇ ਬੰਦੇ ਨੇ ਡਰਾਈਵਿੰਗ ਲਾਇਸੈਂਸ ਬਣਾ ਕੇ ਦੇ ਦਿੱਤਾ ਸੀ ਐਸੇ ਬੰਦੇ ਦਾ ਜਿਹਦੀਆਂ ਦੋਨੇ ਬਾਹਾਂ ਕੱਟੀਆਂ ਹੋਈਆਂ ਸੀ। ਸਾਡੇ ਮੁਲਕ ਦੇ ਵਿੱਚ ਜੋ ਕਰਪਸ਼ਨ ਦਾ ਲੈਵਲ ਹੈ, ਹੇਰਾਫੇਰੀ ਦਾ ਲੈਵਲ ਹੈ, ਲੋਕਲ ਲੈਵਲ 'ਤੇ ਐਡਮਿਨਿਸਟ੍ਰੇਸ਼ਨ ਦੀ ਜਿਹੜੀ ਪੋਜੀਸ਼ਨ ਹੈ, ਉਹਦੇ ਵਿੱਚ ਹੇਰਾਫੇਰੀ ਬਹੁਤ ਵੱਡਾ ਪੱਧਰ 'ਤੇ ਹੋ ਸਕਦੀ ਹੁੰਦੀ ਹੈ, ਮੈਨੀਪੂਲੇਸ਼ਨ। ਸਾਡੇ ਉਹਨਾਂ ਚੈੱਕ ਐਂਡ ਬੈਲੈਂਸ ਨਹੀਂ ਹੈਗੇ, ਲੋਕਾਂ ਦੀ ਚੇਤਨਾ ਵੀ ਉਸ ਲੈਵਲ ਦੀ ਨਹੀਂ। ਸੋ ਇਸ ਕਰਕੇ ਇੱਕ ਪ੍ਰੋਬਲਮ ਨਹੀਂ, ਬਹੁਤ ਸਾਰੀਆਂ ਟੈਕਨੀਕਲ ਪ੍ਰੋਬਲਮਸ ਆਉਣਗੀਆਂ। ਜੇ ਜ਼ੋਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਜਾਊ, ਮੇਰਾ ਨਹੀਂ ਖਿਆਲ ਕਿ ਉਹ ਕਿਸੇ ਹਿਸਾਬ ਦੇ ਵਿੱਚ ਮਤਲਬ ਕੰਮ ਆ ਸਕੂਗੀ।
ਜੀ ਬਿਲਕੁਲ ਸਰ। ਤੇ ਨਾਲ ਜਿਹੜੀਆਂ ਖੇਤਰੀ ਪਾਰਟੀਆਂ ਨੇ ਕਈ, ਕਿਉਂਕਿ ਸੂਬਿਆਂ ਦੇ ਵਿੱਚ ਖੇਤਰੀ ਪਾਰਟੀਆਂ ਵੀ ਰਾਜ ਕਰ ਰਹੀਆਂ ਨੇ, ਤੇ ਸ਼ਾਇਦ ਉਹਨਾਂ ਨੂੰ ਵੀ ਮਨਾਉਣਾ ਔਖਾ ਹੋ ਜਾਏਗਾ, ਕਿਉਂਕਿ ਇਸ ਤਰੀਕੇ ਦੇ ਨਾਲ ਸ਼ਾਇਦ ਖੇਤਰੀ ਪਾਰਟੀਆਂ ਦੀ ਹੋਂਦ ਵੀ ਖਤਰੇ ਦੇ ਵਿੱਚ ਆਏਗੀ। ਇਹ ਵੀ ਵਿਰੋਧੀ ਦਲ ਦੇ ਜਿਹੜੇ ਲੋਕ ਨੇ ਇਹ ਵੀ ਕਹਿ ਰਹੇ ਨੇ ਵੀ ਭਾਈ ਇਹਦੇ ਨਾਲ ਵਿਰੋਧੀ ਦਲ ਦੇ ਲੋਕ ਕਹਿ ਰਹੇ ਨੇ ਵੀ ਜਿਹੜੀਆਂ ਇਹ ਪਾਰਟੀਆਂ ਨੇ, ਖੇਤਰੀ ਪਾਰਟੀਆਂ ਵੀ ਖਤਮ ਹੋ ਜਾਣਗੀਆਂ। ਚਲੋ ਆਉਣ ਵਾਲੇ ਜੀ
ਬਿਲਕੁਲ ਠੀਕ ਹੈ ਤੁਹਾਡੀ ਗੱਲ, ਬਿਲਕੁਲ।
ਜੀ ਤੇ ਚਲੋ ਸਰ, ਇਹ ਤਾਂ ਆਉਣ ਵਾਲੇ ਹੁਣ ਟਾਈਮ 'ਚ ਪਤਾ ਲੱਗੇਗਾ, ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਕਲੀਅਰ ਹੋ ਜਾਏਗਾ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਨੇ ਟੈਕਨੀਕਲੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਲੱਗ ਨਹੀਂ ਰਿਹਾ ਵੀ ਸ਼ਾਇਦ ਇਹ ਪਾਲਿਸੀ ਪੂਰੀ ਤਰੀਕੇ ਨਾਲ ਦੇਸ਼ ਦੇ ਵਿੱਚ ਲਾਗੂ ਕੀਤੀ ਜਾ ਸਕਦੀ। ਚਲੋ ਮੋਦੀ ਹੈ ਤਾਂ ਮੁਮਕਿਨ ਹੈ, ਇਹ ਮੋਦੀ ਭਗਤ ਵੀ ਕਹਿ ਦਿੰਦੇ ਨੇਗੇ। ਚਲੋ ਆਪਾਂ ਥੋੜ੍ਹਾ ਹੁਣ ਪੰਜਾਬ ਵੱਲ ਚੱਲੀਏ, ਪੰਜਾਬ ਦੀ ਗੱਲ ਕਰਦੇ ਹਾਂ, ਕਿਉਂਕਿ ਪੰਜਾਬ ਸਰਕਾਰ ਦਾ ਇੱਕ ਵੱਡਾ ਦਾਅਵਾ ਸੀ ਸਿਹਤ ਸਹੂਲਤਾਂ ਨੂੰ ਲੈ ਕੇ, ਕਿਉਂਕਿ ਜਦੋਂ ਤੋਂ ਸਰਕਾਰ ਬਣੀ ਹੈ ਸਿੱਖਿਆ ਤੇ ਸਿਹਤ ਸਹੂਲਤਾਂ ਦੇ ਉੱਪਰ ਹੀ ਚਰਚਾ ਕਰਦੀ ਹੈ ਅਤੇ ਵਰਲਡ ਲੈਵਲ ਦੀਆਂ ਸਿਹਤ ਸਹੂਲਤਾਂ ਪੰਜਾਬ ਦੇ ਲੋਕਾਂ ਨੂੰ ਦੇਣ ਦੀ ਗੱਲ ਕਰਦੀਆਂ ਨੇ। ਲੇਕਿਨ ਇੱਕ ਜਿਹੜੀ ਗਰੀਬਾਂ ਦੇ ਲਈ ਬੜੀ ਅਹਿਮ ਸਹੂਲਤ ਸੀ, ਸਕੀਮ ਸੀ, ਆਯੁਸ਼ਮਾਨ ਮੁੱਖ ਮੰਤਰੀ ਸਕੀਮ ਸੀ ਜਿਹੜੀ, ਉਹਦੇ ਉੱਪਰ ਹੁਣ ਵਿਰਾਮ ਚਿੰਨ੍ਹ ਲੱਗ ਚੁੱਕਿਆ, ਕਿਉਂਕਿ ਅੱਜ ਲੁਧਿਆਣਾ ਦੇ ਵਿੱਚ ਪ੍ਰਾਈਵੇਟ ਹਸਪੀਟਲ ਐਸੋਸੀਏਸ਼ਨ ਦੇ ਵੱਲੋਂ ਇੱਕ ਵੱਡੀ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਵੱਲੋਂ ਕਲੀਅਰ ਕਰ ਦਿੱਤਾ ਗਿਆ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਕੀਮ ਅਸੀਂ ਆਪਣੇ ਹਸਪਤਾਲਾਂ ਵਿੱਚ ਲਾਗੂ ਨਹੀਂ ਕਰਾਂਗੇ, ਕਿਉਂਕਿ ਸਰਕਾਰ ਵੱਲ ਸਾਡਾ ਛੇ ਸੌ ਕਰੋੜ ਰੁਪਇਆ ਬਕਾਇਆ ਪਿਆ। ਕਿਵੇਂ ਦੇਖ ਰਹੇ ਹੋ ਕਿ ਸਰਕਾਰ ਹੁਣ ਇਸ ਵਾਅਦੇ ਉੱਪਰ ਪਿੱਛੇ ਹਟਦੀ ਨਜ਼ਰ ਆ ਰਹੀ ਹੈ ਕਿ ਸਰਕਾਰ ਦਾ ਉਹ ਖਜ਼ਾਨਾ ਜਿਸ ਨੂੰ ਹਮੇਸ਼ਾ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਸਾਡਾ ਖਜ਼ਾਨਾ ਭਰਿਆ ਹੋਇਆ ਹੈ, ਜੇਕਰ ਭਰਿਆ ਹੋਇਆ ਤਾਂ ਫਿਰ ਛੇ ਸੌ ਕਰੋੜ ਰੁਪਏ ਦੀ ਅਦਾਇਗੀ ਕਿਉਂ ਨਹੀਂ ਕੀਤੀ ਜਾ ਰਹੀ? ਕਿਵੇਂ ਦੇਖ ਰਹੇ ਹੋ ਕਿ ਹੁਣ ਇਹ ਸਕੀਮ ਬੰਦ ਹੋਣ ਦੇ ਨਾਲ ਸਿੱਖਿਆ ਸਹੂਲਤਾਂ ਦੇ ਉੱਪਰ ਵੀ ਸਰਕਾਰ ਐਕਸਪੋਜ਼ ਹੁੰਦੀ ਨਜ਼ਰ ਆ ਰਹੀ ਹੈ?
ਦੇਖੋ ਲਖਵਿੰਦਰ ਜੀ, ਇਹ ਵਿਕਾਸ ਛਾਬੜਾ ਜੀ ਜਿਹੜੀ ਇਹਨਾਂ ਦੀ ਐਸੋਸੀਏਸ਼ਨ ਹੈ ਪ੍ਰਾਈਵੇਟ ਹਸਪਤਾਲ ਜਿਹੜੇ ਪ੍ਰੋਵਾਈਡ ਕਰਦੇ ਸੀ ਸਰਵਿਸਿਜ਼ ਆਯੁਸ਼ਮਾਨ ਸਕੀਮ ਦੇ ਤਹਿਤ, ਉਹ ਉਹਨਾਂ ਦਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਸਾਡੀਆਂ ਕਈ ਮੀਟਿੰਗਾਂ ਵੀ ਹੋ ਚੁੱਕੀਆਂ ਨੇ, ਮਤਲਬ ਅਗਸਤ ਦੇ ਵਿੱਚ ਦੋ ਮੀਟਿੰਗਾਂ ਹੋਈਆਂ ਨੇ, ਇੱਕ ਉਹ ਸੱਤ ਅਗਸਤ ਦੀ ਦੱਸ ਰਹੇ ਨੇ, ਇੱਕ ਤੀਹ ਦੀ ਦੱਸ ਰਹੇ ਨੇ ਕਿ ਸਾਡੀਆਂ ਸਿਹਤ ਮੰਤਰੀ ਦੇ ਨਾਲ ਹੋਈਆਂ। ਤੇ ਜਿਸ ਤਰੀਕੇ ਦੀ ਡੈਸਪਰੇਸ਼ਨ ਉਹ ਸ਼ੋਅ ਕਰ ਰਹੇ ਨੇ ਕਿ ਛੇ ਸੌ ਕਰੋੜ ਰੁਪਈਆ ਜਿਹੜਾ ਸਾਡਾ ਬਕਾਇਆ ਤੇ ਸਾਡੇ ਤਾਂ ਹਸਪਤਾਲ ਬੰਦ ਹੋਣ ਵੱਲ ਜਾ ਰਹੇ ਨੇ। ਐਕਚੁਅਲੀ ਗੱਲ ਇਹ ਹੈ, ਅਸਲ ਦੇ ਵਿੱਚ ਇਹਦਾ ਆਧਾਰ ਜਿਹੜਾ ਹੈ ਕਿ ਸਰਕਾਰ ਹੈ ਨਾ ਜਿਹੜੀ ਅਸਲ ਦੇ ਵਿੱਚ, ਉਹ ਕਹਿੰਦੇ ਨੇ ਗੱਲੀਂ ਬਾਤੀਂ ਮੈਂ ਬੜੀ ਕਰਤੂਤੀ ਬੜੀ ਜਠਾਣੀ, ਉਹ ਕੰਮ ਹੈ। ਗੱਲੀਂ ਬਾਤੀਂ ਤਾਂ ਆਪ ਬੜੀ ਹੈ, ਕਰਤੂਤਾਂ ਦੇ ਵਿੱਚ ਬੀਜੇਪੀ ਬੜੀ ਹੈ। ਅਸਲ ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਪੈਸੇ ਦਿੱਤੇ, ਸਕੀਮ ਤਾਂ ਪ੍ਰਧਾਨ ਮੰਤਰੀ ਦੀ ਸਕੀਮ ਸੀਗੀ, ਫਿਰ ਉਹਨਾਂ ਨੇ ਫੋਟੋਆਂ ਲਾਉਣ ਪਿੱਛੇ ਰੌਲਾ ਪੈ ਗਿਆ, ਫਿਰ ਉਹ ਮੁਹੱਲਾ ਕਲੀਨਿਕਾਂ ਦਾ ਵਿੱਚ ਆ ਗਿਆ, ਉਹਨਾਂ ਨੇ ਉਹ ਫੰਡ ਆਨੇ ਬਹਾਨੇ ਲਾ ਕੇ ਰੋਕ ਲਏ। ਪਰ ਇਹਨਾਂ ਦੀ ਵੀ ਤੁਸੀਂ ਮੈਂ ਸਮਝਦਾ ਮਿਸਮੈਨੇਜਮੈਂਟ ਕਹਿ ਲਓ, ਉਹਨੂੰ ਬਦਨੀਤੀ ਕਹਿ ਲਓ, ਜੋ ਮਰਜ਼ੀ ਲਫ਼ਜ਼ ਵਰਤ ਲਓ, ਇਹ ਵੀ ਜੇ ਲੋਕ ਪੱਖੀ ਹੁੰਦੇ ਤਾਂ ਪੁੱਠੇ ਲਟਕ ਜਾਂਦੇ ਇਸ ਗੱਲ ਲਈ ਕਿ ਉਹ ਫੰਡ ਕਿਵੇਂ ਨਾ ਕਿਵੇਂ ਅਸੀਂ ਰਿਲੀਜ਼ ਕਰਾਈਏ। ਉਹ ਸਿਰਫ ਪ੍ਰੋਪੇਗੰਡਾ ਰੌਲਾ ਅਖਬਾਰਾਂ ਦੇ ਵਿੱਚ ਪਾਉਣ ਦੀ ਬਜਾਏ ਮਤਲਬ ਉੱਥੇ ਜਾਂਦੇ, ਅਫਸਰਾਂ ਨੂੰ ਭੇਜਦੇ ਤਾਂ ਉਹ ਫੰਡ ਲੈਣੇ ਚਾਹੀਦੇ ਸੀ। ਇਵੇਂ ਹੀ ਆਰ ਡੀ ਐਫ ਦਾ ਹੈ, ਮਤਲਬ ਜਿਹੜਾ ਰੂਰਲ ਡਿਵੈਲਪਮੈਂਟ ਦਾ ਫੰਡ ਸੀਗਾ, ਬਹੁਤ ਸਾਰੇ ਫੰਡ ਸਾਡੇ ਰੁਕੇ ਹੋਏ ਨੇ। ਕਰਜ਼ਾ ਅਸੀਂ ਹੋਰ ਮੇਰਾ ਖਿਆਲ ਹੈ ਵੀ ਮਤਲਬ ਤਿੰਨ ਲੱਖ ਤੋਂ ਉੱਪਰ ਸਾਢੇ ਤਿੰਨ ਲੱਖ ਨੂੰ ਢੁੱਕਣ ਵਾਲਾ ਦੋ ਹਜ਼ਾਰ ਸੈਂਤੀ ਤੱਕ ਅਸੀਂ ਲੈ ਲਿਆ, ਪਰ ਵੱਡੇ ਵਿਆਜ ਤੇ ਲਿਆ। ਕਰਜ਼ਾ ਵਧਾਉਣ ਦੀ ਅਸੀਂ ਲਿਮਿਟ ਕਹਿ ਰਹੇ ਹਾਂ, ਖਜ਼ਾਨਾ ਅਸੀਂ ਕਹਿ ਰਹੇ ਹਾਂ ਭਰਿਆ ਹੋਇਆ। ਜੇ ਖਜ਼ਾਨਾ ਭਰਿਆ ਹੋਇਆ ਫਿਰ ਕਰਜ਼ਾ ਕਾਹਦੇ ਲਈ ਲਿਆ ਜਾਵੇ? ਕੀ ਉਹ ਮਤਲਬ ਹੋਰ ਕਿਸੇ ਕੰਮ ਲਈ ਲਿਆ ਜਾ ਰਿਹਾ ਹੈ? ਸੋ ਬੇਸਿਕਲੀ ਗੱਲ ਇਹ ਹੈ ਕਿ ਮਤਲਬ ਕਰਦੀ ਮੇਲਾ ਮੇਲਾ, ਪੱਲੇ ਹੈ ਨਹੀਂ ਧੇਲਾ, ਗੱਲਾਂ ਮਾਰ ਰਹੇ ਨੇ, ਫਜ਼ੂਲ ਖਰਚੀ ਹੋ ਰਹੀ ਹੈ ਬਹੁਤ ਜ਼ਿਆਦਾ। ਇਹ ਉਸ ਤਰ੍ਹਾਂ ਦੀ ਗੱਲ ਹੈ ਜਿਵੇਂ ਪਿੰਡਾਂ ਦੇ ਵਿੱਚ ਨਾ ਕਈ ਵਾਰ ਆਪਣੇ ਜੱਟਾਂ ਦੇ ਘਰਾਂ 'ਚ ਇਹ ਹੋ ਜਾਂਦਾ ਕਿ ਮੁੰਡਾ ਚੱਕਣ ਚੱਕ ਲੈਂਦਾ, ਬੁੜੇ ਨੂੰ ਕਹਿ ਦਿੰਦੇ ਜੇ ਇਹਨੂੰ ਠੀਕ ਤਰ੍ਹਾਂ ਕੰਮ ਨਹੀਂ ਕਰਨਾ ਆਉਂਦਾ, ਮੈਨੂੰ ਲਾਣੇਦਾਰ ਬਣਾ ਦਿਓ। ਉਹ ਫਿਰ ਲਾਣੇਦਾਰ ਬਣ ਜਾਂਦਾ ਫਟਾਫਟ, ਮਤਲਬ ਥੋੜ੍ਹੀ ਜ਼ਮੀਨ ਹੁੰਦੀ ਹੈ, ਟਰੈਕਟਰ ਵੀ ਖਰੀਦ ਲੈਂਦੇ ਨੇ ਕਰਜ਼ਾ ਲੈ ਕੇ, ਕੰਬਾਈਨਾਂ ਮਤਲਬ ਫੋਟੋਆਂ ਖਿਚਾਉਣ ਨੂੰ ਕਰ ਲੈਂਦੇ ਨੇ, ਸਾਰਾ ਕੁਛ। ਉਹ ਕਰਜ਼ਾ ਚੜ੍ਹ ਜਾਂਦਾ, ਜ਼ਮੀਨ ਗਹਿਣੇ ਹੋ ਜਾਂਦੀ ਹੈ, ਮਤਲਬ ਮੁੜ ਕੇ ਫਿਰ ਉਹ ਪਤਾ ਨਹੀਂ ਲੱਗਦਾ ਵੀ ਹੁਣ ਇਹਦਾ ਕਰੀਏ ਕੀ। ਇਹ ਬਿਲਕੁਲ ਉੱਦਾਂ ਦੀ ਲਾਣੇਦਾਰੀ ਦੀ ਤਬਦੀਲੀ ਵਾਲੀ ਗੱਲ ਹੈ ਕਿ ਮਤਲਬ ਕੰਪੀਟੈਂਸ ਹੈ ਨਹੀਂ, ਸਰਕਾਰ ਮਿਲ ਗਈ, ਕੰਮ ਆਉਂਦਾ ਨਹੀਂ, ਇਸ ਤੋਂ ਸਿੱਖਣ ਨੂੰ ਤਿਆਰ ਨਹੀਂ, ਪਰ ਇਹ ਮੰਨਣ ਲਈ ਵੀ ਤਿਆਰ ਨਹੀਂ ਕਿ ਭਾਈ ਸਾਡੇ ਤੋਂ ਨਹੀਂ ਹੋ ਰਿਹਾ। ਹੁਣ ਡਾਕਟਰ ਬਲਬੀਰ ਸਿੰਘ ਮਤਲਬ ਹੈਲਥ ਦੇ ਹੀ ਬੰਦੇ ਨੇ, ਕਾਬਲ ਬੰਦੇ ਨੇ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਹੋਰ ਕਈ ਮੰਤਰੀ ਨੇ ਢਿੱਲੇ ਮੁੱਠੇ, ਉਹਨਾਂ ਵਰਗੇ ਵੀ ਨਹੀਂ। ਇਹ ਦੋ ਮੀਟਿੰਗਾਂ ਉਹਨਾਂ ਨਾਲ ਹੋ ਚੁੱਕੀਆਂ ਨੇ, ਵਾਅਦਾ ਕਰ ਚੁੱਕੇ ਨੇ। ਉਹਨਾਂ ਦੇ ਦੱਸਣ ਮੁਤਾਬਕ ਇਹ ਹੈ ਕਿ ਉਹ ਕਹਿ ਕਹਿ ਚੁੱਕੇ ਨੇ ਕਿ ਜੀ ਪੈਸੇ ਆ ਜਾਣਗੇ, ਪਰ ਉਹ ਪੈਸੇ ਨਹੀਂ ਆਏ। ਫਿਰ ਕੌਣ ਜ਼ਿੰਮੇਵਾਰ ਹੈ? ਸੋ ਮੇਰਾ ਖਿਆਲ ਇਹ ਹੈ ਕਿ ਸਿਰਫ ਨਾ ਜਿਹੜਾ ਇੱਕ ਉਹ ਮਤਲਬ ਇੱਕ ਮੀਡੀਆ ਨੇ ਨਾ ਇੱਕ ਮਾਹੌਲ ਕ੍ਰੀਏਟ ਕਰਤਾ ਹੈ ਕਿ ਤੁਸੀਂ ਕੁਛ ਵੀ ਅਖਬਾਰਾਂ ਦੇ ਰਾਹੀਂ, ਟੀਵੀ ਦੇ ਰਾਹੀਂ ਤੁਸੀਂ ਪੈਸਾ ਖਰਚ ਕੇ ਕੋਈ ਚੀਜ਼ ਵੀ ਜਚਾ ਸਕਦੇ ਹੋ ਲੋਕਾਂ ਨੂੰ।
ਪਰ ਡਾਕਟਰ ਸਾਹਿਬ, ਦੂਸਰੇ ਪਾਸੇ ਹੋਰ ਅਜੇ ਮੁਹੱਲਾ ਕਲੀਨਿਕ ਖੋਲ੍ਹਣ ਦੀ ਵੀ ਗੱਲ ਚੱਲ ਰਹੀ ਹੈ ਵੀ ਹੋਰ ਮੁਹੱਲਾ ਕਲੀਨਿਕ ਖੋਲ੍ਹੇ ਜਾਣਗੇ, ਲੋਕਾਂ ਨੂੰ ਹੋਰ ਸਿਹਤ ਸਹੂਲਤਾਂ ਬਿਹਤਰ ਦਿੱਤੀਆਂ ਜਾਣਗੀਆਂ, ਪਰ ਜਿਹੜੀਆਂ ਪਹਿਲਾਂ ਸਿਹਤ ਸਹੂਲਤਾਂ ਚੱਲ ਰਹੀਆਂ ਨੇ ਉਹਨਾਂ ਨੂੰ ਪ੍ਰਾਈਵੇਟ ਹਸਪਤਾਲ ਹੱਥ ਖੜ੍ਹੇ ਕਰੀ ਜਾਂਦੇ ਨੇ ਵੀ ਅਸੀਂ ਨਹੀਂ ਦੇ ਸਕਦੇ ਜੀ ਇਹ ਸਹੂਲਤਾਂ, ਕਿਉਂਕਿ ਸਾਡੇ ਤਾਂ ਪੈਸੇ ਨਹੀਂ ਮਿਲ ਰਹੇ। ਛੇ ਮਹੀਨਿਆਂ ਦੀ ਗੱਲ ਹੈ। ਹੁਣ ਜਿਹੜੀ ਪ੍ਰਾਈਵੇਟ ਐਸੋਸੀਏਸ਼ਨ ਆ ਹਸਪੀਟਲਸ ਦੀ, ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਅਸੀਂ ਇੰਨਾ ਕਰਜ਼ਾਈ ਹੋ ਚੁੱਕੇ ਆਂਗੇ ਇਹ ਇਲਾਜ ਕਰ ਕਰਕੇ ਲੋਕਾਂ ਦਾ ਵੀ ਸਾਡੇ ਆਪਣੇ ਹਸਪੀਟਲ ਬੰਦ ਹੋਣ ਦੇ ਕਿਨਾਰੇ ਨੇ, ਅਸੀਂ ਆਪਣੇ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਕੱਢ ਪਾ ਰਹੇ ਹੈਗੇ, ਅਸੀਂ ਆਪਣੇ ਖਰਚੇ ਨਹੀਂ ਕੱਢ ਪਾ ਰਹੇ। ਲੇਕਿਨ ਪੰਜਾਬ ਸਰਕਾਰ, ਜਿਵੇਂ ਮਾਨ ਸਾਹਿਬ ਹਰ ਇੱਕ ਸਟੇਜ ਤੋਂ ਕਹਿੰਦੇ ਨੇ ਵੀ ਸਾਡਾ ਖਜ਼ਾਨਾ ਭਰਿਆ ਹੋਇਆ ਹੈ, ਫਿਰ ਭਰੇ ਹੋਏ ਖਜ਼ਾਨੇ ਵਾਸਤੇ ਛੇ ਸੌ ਕਰੋੜ ਰੁਪਏ ਦੀ ਗੱਲ ਕੀ ਹੈ, ਦੇ ਦੇਣ, ਕਿਉਂਕਿ ਜੇਕਰ ਪੈਸੇ ਨਹੀਂ ਦੇਣਗੇ ਤਾਂ ਆਮ ਲੋਕਾਂ ਨੂੰ, ਸ਼ਾਇਦ ਸਰਕਾਰ ਨੂੰ ਵੀ ਕੋਈ ਦਿੱਕਤ ਨਾ ਆਵੇ, ਆਮ ਲੋਕਾਂ ਨੂੰ ਪ੍ਰੋਬਲਮ ਆਏਗੀ, ਕਿਉਂਕਿ ਮਹਿੰਗਾ ਇਲਾਜ ਆ ਜਿਹੜਾ ਗਰੀਬ ਲੋਕ ਨਹੀਂ ਕਰਵਾ ਸਕਦੇ। ਕਿਵੇਂ ਦੇਖ ਰਹੇ ਹੋ ਫਿਰ ਭਰੇ ਹੋਏ ਖਜ਼ਾਨੇ ਨੂੰ?
ਭਰਿਆ ਹੋਇਆ ਖਜ਼ਾਨਾ ਕਾਹਦਾ ਹੈ? ਮਤਲਬ ਲਖਵਿੰਦਰ ਜੀ, ਗੱਲ ਇਹ ਹੈ ਕਿ ਸੰਗ ਸ਼ਰਮ ਨਹੀਂ ਹੈ ਕੋਈ। ਉਹ ਮਤਲਬ ਲਤੀਫਾ ਸੁਣਾਉਂਦੇ ਹੁੰਦੇ ਨੇ ਕਿ ਜੱਟ ਨੇ ਸ਼ਰਤ ਲਾ ਲਈ ਸੀ ਕਿਸੇ ਦੇ ਨਾਲ, ਕਹਿੰਦੇ ਵੀ ਦੁੱਧ ਕਾਲਾ ਹੁੰਦਾ। ਉਹ ਘਰ ਆ ਕੇ ਦੱਸਿਆ, ਕਹਿੰਦੇ ਵੀ ਮੈਂ ਤਾਂ ਸ਼ਰਤ ਲਾਇਆ ਦੁੱਧ ਕਾਲਾ ਹੁੰਦਾ। ਉਹਦੀ ਘਰ ਵਾਲੀ ਕਹਿਣ ਲੱਗੀ ਵੀ ਭਲੇ ਮਾਨਸ, ਦੁੱਧ ਤਾਂ ਸਾਰੀ ਦੁਨੀਆ ਨੂੰ ਪਤਾ ਵੀ ਚਿੱਟਾ ਹੁੰਦਾ, ਤੂੰ ਸ਼ਰਤ ਕਾਹਦੇ ਲਈ ਕਮਲ ਕੁੱਟਿਆ ਐਵੇਂ? ਉਹ ਕਹਿੰਦਾ ਆਪਾਂ ਕਿਹੜਾ ਮੰਨਣਾ, ਆਪਾਂ ਕਹੀ ਜਾਣਾ ਮੈਨੂੰ ਕਾਲਾ ਦਿਖਦਾ। ਸੋ ਬਿਲਕੁਲ ਇਹਨਾਂ ਨੂੰ ਖਜ਼ਾਨਾ ਭਰਿਆ ਹੋਇਆ ਦਿਖਦਾ, ਪਰ ਪ੍ਰੈਕਟੀਕਲੀ ਸਾਰੀ ਦੁਨੀਆ ਨੂੰ ਦਿਖ ਰਿਹਾ ਹੈ ਕਿ ਖਜ਼ਾਨਾ ਭਾਈ ਖਾਲੀ ਹੈ, ਪਰ ਖਜ਼ਾਨੇ ਦੇ ਲਈ ਜਿਹੜਾ ਪੈਸਾ ਆ ਰਿਹਾ ਉਹ ਕਿੱਥੇ ਜਾ ਰਿਹਾ, ਜਿਹੜਾ ਖਜ਼ਾਨੇ ਤੋਂ ਬਾਹਰੋਂ ਬਾਹਰ ਆ ਰਿਹਾ ਉਹ ਵੀ ਕਿੱਥੇ ਜਾ ਰਿਹਾ। ਮਤਲਬ ਆਮ ਲੋਕ ਗਲੀ ਮੁਹੱਲੇ ਦੇ ਵਿੱਚ ਗੱਲਾਂ ਕਰਦੇ ਨੇ, ਔਰ ਲੋਕ ਹੁਣ ਕੋਈ ਇੰਨੇ ਮੂਰਖ ਨਹੀਂ ਹਨ ਕਿ ਆਪਾਂ ਉਹਨੂੰ ਐਵੇਂ ਹੀ ਕਰੀ ਜਾਈਏ। ਔਰ ਜਿਹੜੇ ਡਾਕਟਰ ਨੇ ਵਿਚਾਰੇ, ਜਿਹੜੇ ਹਸਪਤਾਲਾਂ ਦੀ ਐਸੋਸੀਏਸ਼ਨ ਬਣੀ ਹੋਈ ਹੈ, ਜ਼ਿੰਮੇਵਾਰ ਬੰਦੇ ਨੇ, ਪ੍ਰੈਸ ਕਾਨਫਰੰਸ ਕਰਕੇ ਗੱਲ ਕਰ ਰਹੇ ਨੇ। ਜੇ ਖਜ਼ਾਨਾ ਖਾਲੀ ਹੈ, ਭਰਿਆ ਹੋਇਆ ਹੈ, ਤਾਂ ਫਿਰ ਉਹਨਾਂ ਨੂੰ ਦੇਣ ਦੇ ਵਿੱਚ ਹਰਜ ਕੀ ਹੈ? ਤੁਸੀਂ ਵਾਅਦਾ ਵੀ ਕਰ ਰਹੇ ਹੋ। ਸੋ ਮੇਰਾ ਖਿਆਲ ਹੈ ਕਿ ਬਸੋਂ ਬਾਹਰਾ ਹੋਇਆ ਹੋਇਆ ਕੰਮ, ਸੰਕਟ ਵੱਡਾ ਹੈ, ਬੰਦੇ ਉਸ ਤਰੀਕੇ ਦੇ ਨਾਲ ਛੋਟੇ ਨੇ, ਉਹਨਾਂ ਦੀ ਕੰਪੀਟੈਂਸ ਵੀ ਨਹੀਂ ਹੈ, ਸੈਂਟਰ ਵੱਲੋਂ ਕੋਆਪਰੇਸ਼ਨ ਵੀ ਨਹੀਂ ਹੈ। ਪਰ ਮੰਨਣ ਦੀ ਬਜਾਏ ਦੇਖੋ, ਸੱਚ ਹੈ ਨਾ ਜਿਹੜਾ, ਉਹ ਬਹੁਤ ਚੀਜ਼ਾਂ ਮੁਕਤ ਕਰਾ ਦਿੰਦਾ। ਇੱਕ ਤਾਂ ਸੱਚ ਦਾ ਬੋਲਦੇ ਹਾਂ ਤਾਂ ਸਾਨੂੰ ਯਾਦ ਰੱਖਣ ਦੀ ਲੋੜ ਨਹੀਂ ਕਿ ਪਿਛਲੀ ਵਾਰ ਕੀ ਹੋ ਗਿਆ ਸੀ। ਝੂਠ ਨੂੰ ਵਾਰ-ਵਾਰ ਰਿਪੀਟ ਕਰਨਾ ਪੈਂਦਾ, ਬਹੁਤ ਜ਼ੋਰ ਲਾਉਣਾ ਪੈਂਦਾ ਅੱਡੀਆਂ ਚੱਕ ਚੱਕ ਕੇ, ਫਿਰ ਵੀ ਜੱਚਦਾ ਨਹੀਂ ਹੈ। ਪਰ ਉਹਦੀ ਸਭ ਤੋਂ ਵੱਡੀ ਟ੍ਰੈਜਡੀ ਹੁੰਦੀ ਹੈ ਕਿ ਜਦ ਤੁਸੀਂ ਝੂਠੇ ਮੰਨੇ ਜਾਓ, ਤੁਹਾਡਾ ਵਿਸ਼ਵਾਸ ਉੱਠ ਜਾਵੇ, ਫਿਰ ਤੁਸੀਂ ਜਦੋਂ ਸੱਚੀ ਗੱਲ ਵੀ ਕਰਦੇ ਹੋ, ਉਹਨੂੰ ਵੀ ਲੋਕ ਦਸ ਦਸ ਵਾਰ ਪਰਖਦੇ ਨੇ ਕਿ ਸੱਚ ਵੀ ਹੈ ਕਿ ਨਹੀਂ ਹੈ। ਸੋ ਮੇਰਾ ਖਿਆਲ ਇਹ ਹੈ ਕਿ ਸਰਕਾਰ ਨੂੰ ਇਮਾਨਦਾਰੀ ਨਾਲ ਮੰਨ ਕੇ ਪਹਿਲੀ ਗੱਲ ਤਾਂ ਇਕੋਨੋਮੀ ਬਾਰੇ ਦੱਸ ਦੇਣਾ ਚਾਹੀਦਾ ਕਿ ਭਾਈ ਸਾਡੇ ਹੱਥ ਖੜ੍ਹੇ ਨੇ, ਦੂਜੀ ਚੀਜ਼ ਇਹ ਕਿ ਜਿਹੜੀਆਂ ਇੱਦਾਂ ਦੀਆਂ ਸਕੀਮਾਂ ਨੇ ਜਿਹੜੀਆਂ ਲਾਗੂ ਕਰਨ ਵਾਲੀਆਂ, ਸੈਂਟਰ ਨਾਲ ਕੋਆਪਰੇਸ਼ਨ ਹੈ, ਤੁਸੀਂ ਸੌ ਸਿਆਸਤ ਕਰੋ, ਸੌ ਲੜੋ ਇੱਕ ਦੂਜੇ ਨਾਲ, ਪਰ ਇਹ ਜਿੱਥੇ ਸਟੇਟ ਦੇ ਹਿੱਤ ਨੇ ਉਹਦੇ 'ਚ ਤਾਂ ਕੋਆਪਰੇਟ ਕਰਨਾ ਚਾਹੀਦਾ ਸੈਂਟਰ ਨੂੰ ਵੀ ਤੇ ਇਹਨਾਂ ਨੂੰ ਵੀ। ਮਤਲਬ ਉਹਨੂੰ ਚਾਹੀਦਾ ਹੈ ਕਿ ਆਪਣਾ ਉਹ ਜੋ ਵੀ ਬਣਦਾ ਹੈ, ਜਿਹੜਾ ਡਿਮਾਂਡ ਹੈ ਜਿਹੜੀ, ਉਹਨੂੰ ਪ੍ਰੋਪਰਲੀ ਉਹਨਾਂ ਦੀਆਂ ਸ਼ਰਤਾਂ ਪੂਰੀਆਂ ਕਰਕੇ। ਬਹੁਤ ਸਾਰੀਆਂ ਸੈਂਟਰ ਦੀਆਂ ਗ੍ਰਾਂਟਾਂ ਐਸੀਆਂ ਹੁੰਦੀਆਂ ਨੇ ਕਿ ਤੁਹਾਨੂੰ ਪਹਿਲਾਂ ਮਤਲਬ ਉਹ ਕਰਨਾ ਪੈਂਦਾ ਕਿ ਪਹਿਲਾ ਖਰਚਾ ਅਸੀਂ ਕਰਿਆ ਸੀ, ਉਹਦਾ ਹਿਸਾਬ ਦੇ ਦੇਣ। ਉਹਦੇ ਹਿਸਾਬ ਨਾਲ ਮਤਲਬ ਸਟੇਟ ਦੇ ਹਿੱਤਾਂ ਦੇ ਲਈ ਇਹਨਾਂ ਨੂੰ ਸੋਚਣਾ ਚਾਹੀਦਾ। ਜੇ ਪੋਲੀਟਿਕਸ ਕਰਨੀ ਉਹ ਚੱਲੀ ਜਾ ਰਹੀ ਹੈ, ਤਿੰਨ ਸਾਲ ਇੱਦਾਂ ਹੀ ਨਿਕਲ ਗਏ ਨੇ, ਪਰ ਆਉਣ ਵਾਲਾ ਸਮਾਂ ਜਿਹੜਾ ਉਹ ਹੋਰ ਭੈੜਾ ਹੋਊਗਾ ਇਸ ਤਰੀਕੇ ਨਾਲ।
ਸੋ ਡਾਕਟਰ ਸਾਹਿਬ, ਆਪਾਂ ਕਹਿ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਮੋਦੀ ਸਰਕਾਰ ਦੇ ਉੱਪਰ ਭਾਂਡਾ ਭੰਨਿਆ ਜਾਊਗਾ ਵੀ ਦੇਖੋ ਜੀ, ਅਸੀਂ ਤਾਂ ਬਹੁਤ ਕੁਝ ਕਰ ਰਹੇ ਸੀ, ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ ਨੇ, ਪਰ ਜਿਹੜੇ ਇਹ ਸਾਨੂੰ ਪੈਸੇ ਭੇਜਦੇ ਸੀ ਕਿ ਗਰੀਬ ਲੋਕਾਂ ਦੇ ਇਲਾਜ ਲਈ, ਉਹ ਸਰਕਾਰ ਨੇ ਬੰਦ ਕਰਤਾ, ਇਸ ਕਰਕੇ ਪ੍ਰਾਈਵੇਟ ਹਸਪੀਟਲ ਵਾਲੇ ਜਿਹੜੇ ਜਵਾਬ ਦੇਈ ਜਾਂਦੇ ਨੇ। ਇਸ ਤਰ੍ਹਾਂ ਦੇ ਵੀ ਹੋ ਸਕਦਾ ਆਉਣ ਵਾਲੇ, ਕਿਉਂਕਿ ਜਿਮਨੀ ਚੋਣਾਂ ਬਿਲਕੁਲ ਸਿਰ ਤੇ ਨੇ, ਉੱਥੇ ਕੋਈ ਨਾ ਕੋਈ ਤਾਂ ਜਵਾਬ ਆਮ ਲੋਕਾਂ ਨੂੰ Aam Aadmi Party ਦੀ ਸਰਕਾਰ ਵੱਲੋਂ ਦੇਣਾ ਪਊਗਾ। ਸੋ ਉਧਰ ਸਰ ਹਰਿਆਣੇ ਦੀ ਗੱਲ ਕਰੀਏ, ਹਰਿਆਣਾ ਦੇ ਵਿੱਚ ਮਾਹੌਲ ਪੂਰਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਭਾਵੇਂ ਕਿ ਕਾਂਗਰਸ ਦੇ ਵਿੱਚ ਵੀ ਗ੍ਰਹਿ ਕਲੇਸ਼ ਚੱਲ ਰਿਹਾ ਹੈਗਾ, ਭਾਰਤੀ ਜਨਤਾ ਪਾਰਟੀ ਦੇ ਵਿੱਚ ਥੋੜ੍ਹਾ ਗ੍ਰਹਿ ਕਲੇਸ਼ ਜ਼ਿਆਦਾ ਚੱਲ ਰਿਹਾ, ਲੇਕਿਨ ਫਿਰ ਵੀ ਲੋਕਾਂ ਨੂੰ ਲੁਭਾਉਣ ਦੇ ਲਈ ਅੱਜ ਨੋਟੀਫਿਕੇਸ਼ਨ, ਮਾਫ ਕਰਨਾ, ਜਿਹੜਾ ਚੋਣ ਮੈਨੀਫੈਸਟੋ ਆ, ਅੱਜ ਉਹ ਜਾਰੀ ਕਰ ਦਿੱਤਾ ਗਿਆ। ਪ੍ਰਧਾਨ ਖੜਗੇ ਸਾਹਿਬ ਦੇ ਵੱਲੋਂ ਇਹ ਜਿਹੜਾ ਜਾਰੀ ਕੀਤਾ ਗਿਆ। ਅੱਜ ਵੱਡੇ ਵਾਅਦੇ, ਚੁਣਾਵੀ ਵਾਅਦੇ ਕੀਤੇ ਗਏ ਨੇ ਤੇ ਇਹਨਾਂ ਨੇ ਇਹ ਗੱਲ ਕਹੀ ਹੈ ਨਾਲ, ਇਹ ਕਹਿੰਦੇ ਚੁਣਾਵੀ ਵਾਅਦੇ ਨਹੀਂ, ਇਹ ਪੱਕੇ ਵਾਅਦੇ ਨੇ, ਇਹ ਗਰੰਟੀਆਂ ਪੱਕੀਆਂ ਨੇ ਜਿਹੜੀਆਂ ਨੂੰ ਪੂਰੀਆਂ ਕੀਤੀਆਂ ਜਾਣਗੀਆਂ। ਸੋ ਦੱਸਿਆ ਗਿਆ ਕਿ ਇਹ ਦੋ ਫੇਜ਼ ਦੇ ਵਿੱਚ ਜਿਹੜਾ ਚੋਣ ਮੈਨੀਫੈਸਟੋ ਹੋਏਗਾ, ਪਹਿਲਾ ਫੇਜ਼ ਸੱਤ ਗਰੰਟੀਆਂ ਤੇ ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਬਾਕੀ ਦੀਆਂ ਗਰੰਟੀਆਂ ਪੂਰੀਆਂ ਕੀਤੀਆਂ ਜਾਣਗੀਆਂ। ਕਿਵੇਂ ਦੇਖ ਰਹੇ ਹੋ ਇਸ ਚੋਣ ਮੈਨੀਫੈਸਟੋ ਨੂੰ? ਕੀ ਕਾਂਗਰਸ ਦਾ ਇਹ ਚੋਣ ਮੈਨੀਫੈਸਟੋ ਕਾਂਗਰਸ ਦੀ ਸਹਾਇਤਾ ਕਰੇਗਾ ਵੋਟਾਂ ਨੂੰ ਆਪਣੇ ਵੱਲ ਖਿੱਚਣ ਦੇ ਲਈ, ਤੇ ਇਸ ਚੋਣ ਮੈਨੀਫੈਸਟੋ ਵਿੱਚ ਵਾਅਦੇ ਕਿਹੜੇ-ਕਿਹੜੇ ਕੀਤੇ ਗਏ ਨੇ?
ਦੇਖੋ ਸੁਖਵਿੰਦਰ ਜੀ, ਦੁਨੀਆ ਭਰ ਦੇ ਵਿੱਚ ਇਹ ਟ੍ਰੈਂਡ ਚੱਲ ਪਿਆ ਝੂਠੇ ਵਾਅਦੇ ਕਰਨ ਦਾ, ਪਰ ਉਹ ਕਿਉਂਕਿ ਝੂਠੇ ਹੁੰਦੇ ਨੇ ਇਸ ਕਰਕੇ ਫਿਰ ਉਹਦੇ ਨਾਲ ਹੁਣ ਲਫ਼ਜ਼ ਗਰੰਟੀ ਲਾਉਣਾ ਸ਼ੁਰੂ ਕਰਤਾ ਹੈ। ਉਹਦੇ ਨਾਲ ਇਹ ਕਰਨਾ ਪਏਗਾ ਪੱਕਾ ਹੈ ਵਾਅਦਾ ਇਹ, ਮਤਲਬ ਇਹ ਕਹਿਣ ਦੀ ਜ਼ਰੂਰਤ ਤਾਂ ਪੈਂਦੀ ਹੈ ਕਿ ਕੱਚੇ ਵਾਅਦੇ ਵੀ ਪਹਿਲਾਂ ਕਰੇ ਹੋਣਗੇ। ਸੋ ਇਹ ਸਾਰੀਆਂ ਪਾਰਟੀਆਂ ਦਾ ਲਗਭਗ ਇਹੀ ਹਾਲ ਹੈ, ਪਰ ਬੀਜੇਪੀ ਨੇ ਰਿਕਾਰਡ ਸਾਰਿਆਂ ਨਾਲੋਂ ਤੋੜਤੇ ਸੀ ਪਹਿਲਾਂ, ਪਰ ਬੀਜੇਪੀ ਤੋਂ ਬਾਅਦ Aam Aadmi Party ਨੇ ਵੀ ਮਤਲਬ ਬਹੁਤ ਕਮਾਲ ਕਰੀ ਹੈ ਕਿ ਗਰੰਟੀਆਂ ਨੇ ਜੀ ਸਾਡੀਆਂ ਇਹ ਪੱਕੀਆਂ, ਪਰ ਇਹਨਾਂ ਚੋਂ ਕੋਈ ਮਤਲਬ ਸਾਰੀਆਂ ਪਾਰਟੀਆਂ ਇੱਕ ਇੱਕ ਤੇ ਪਾਰਟੀਆਂ ਇਹ ਨਹੀਂ ਦੱਸਦੇ ਕਿ ਜਿਹੜਾ ਖਰਚਾ ਹੈ ਕਿੱਥੋਂ ਹੋਣਾ, ਕੀ ਇਹ ਕਰਜ਼ਾ ਚਾੜ੍ਹ ਕੇ ਕਰਨਾ, ਜੇ ਤਾਂ ਘਰ ਫੂਕ ਤਮਾਸ਼ਾ ਹੀ ਦੇਖਣਾ ਫਿਰ ਤਾਂ ਗੱਲ ਹੀ ਹੋਰ ਹੈ। ਮਤਲਬ ਅਸੀਂ ਦੋ ਹਜ਼ਾਰ ਔਰਤਾਂ ਨੂੰ ਜੀ, ਛੇ ਹਜ਼ਾਰ ਬਜ਼ੁਰਗਾਂ ਨੂੰ ਅਸੀਂ ਮਤਲਬ ਪੁਰਾਣੀ ਓਲਡ ਸਕੀਮ ਲੈ ਆਵਾਂਗੇ, ਉਹ ਸੱਤ ਵਾਅਦੇ ਉਹਨਾਂ ਨੇ ਕਰਤੇ ਨੇ ਜੀ, ਐਮ ਐਸ ਪੀ ਦੀ ਗਰੰਟੀ ਦੇਵਾਂਗੇ, ਸਾਰਾ ਕੁਝ ਕਰਾਂਗੇ, ਜੋ ਮਰਜ਼ੀ ਜੋ ਕਹਿ ਦਿਓ, ਚੰਦ ਥੱਲੇ ਲੈ ਆਵਾਂਗੇ, ਸੂਰਜ ਨੂੰ ਮਤਲਬ ਪਤਾਲ 'ਚ ਵਾੜ ਦਾਂਗੇ, ਪਤਾ ਨਹੀਂ ਕੀ ਕੁਝ ਕਹਿ ਸਕਦੇ ਨੇ। ਇਹ ਬਿਲਕੁਲ
ਸਰ, ਦੋ ਦੋ ਲੱਖ ਦਾ ਨੌਜਵਾਨਾਂ ਨਾਲ ਵੀ ਵਾਅਦਾ ਕੀਤਾ ਵੀ ਪੱਕੀਆਂ ਭਰਤੀਆਂ ਕੀਤੀਆਂ ਜਾਣਗੀਆਂ, ਸਰਕਾਰੀ ਦੋ ਲੱਖ ਭਰਤੀਆਂ।
ਇਹ ਵੀ ਨੌਜਵਾਨਾਂ ਨੂੰ।
ਇਹ ਬਿਲਕੁਲ
ਤੇ ਇੱਕ ਸਰ ਉਹਨਾਂ ਵੱਲੋਂ ਵੀ ਇੱਕ ਵੱਡਾ ਵਾਅਦਾ, ਇੱਕ ਤਾਂ ਚਲੋ ਭਰਤੀਆਂ ਦੀ ਗੱਲ ਤਾਂ ਹੋ ਗਈ, ਭਰਤੀਆਂ ਕਹਿੰਦੇ ਸੀ ਦੋ ਲੱਖ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਸਰਕਾਰੀ ਤੌਰ ਤੇ ਰੁਜ਼ਗਾਰ ਦੇਵਾਂਗੇ, ਤੇ ਦੂਸਰਾ ਨਸ਼ਾ ਮੁਕਤੀ ਦੀ ਗੱਲ ਕੀਤੀ ਹੈ। ਅੱਜ ਖੜਗੇ ਸਾਹਿਬ ਕਹਿ ਰਹੇ ਸੀ ਕਿ ਪੰਜਾਬ ਤੋਂ ਵੀ ਮਾੜੇ ਹਾਲਾਤ ਹਰਿਆਣਾ ਦੇ ਵਿੱਚ ਨੇ ਨਸ਼ੇ ਨੂੰ ਲੈ ਕੇ। ਉਹ ਕਹਿੰਦੇ ਵੀ ਜਿੰਨੀਆਂ ਪੰਜਾਬ ਦੇ ਵਿੱਚ ਮੌਤਾਂ ਹੁੰਦੀਆਂ ਨੇ ਉਸ ਤੋਂ ਵੱਧ ਹਰਿਆਣੇ 'ਚ ਹੋ ਰਹੀਆਂ ਨੇ, ਅਸੀਂ ਹਰਿਆਣੇ ਨੂੰ ਨਸ਼ਾ ਮੁਕਤ ਕਰ ਦਾਂਗੇ। ਕਿਵੇਂ ਦੇਖ ਰਹੇ ਉਹਨਾਂ ਦੇ ਨੌਜਵਾਨਾਂ ਨਾਲ ਇਹਨਾਂ ਦੋ ਵੱਡੇ ਵਾਅਦਿਆਂ ਨੂੰ?
ਜਦੋਂ ਇੱਦਾਂ ਦੀ ਗੱਲ ਕਰਦੇ ਨਾ ਵੀ ਇੰਨੀਆਂ ਨੌਕਰੀਆਂ ਦੇਵਾਂਗੇ, ਅਸੀਂ ਨਸ਼ਾ ਮੁਕਤ ਕਰ ਦਾਂਗੇ, ਮੈਨੂੰ ਤਾਂ ਡਰ ਲੱਗਣ ਲੱਗ ਜਾਂਦਾ ਹੈ। ਇਹਦਾ ਮਤਲਬ ਇਹ ਹੁੰਦਾ ਵੀ ਨਸ਼ਾ ਵਧੂਗਾ। ਐਕਚੁਅਲੀ ਹਰਿਆਣਾ ਸਾਡੇ ਨਾਲੋਂ ਆਮ ਤੌਰ 'ਤੇ ਡਿਵੈਲਪਮੈਂਟ ਦੇ ਵਿੱਚ ਵੀ, ਸਾਰੀਆਂ ਚੀਜ਼ਾਂ ਦੇ ਵਿੱਚ ਕਹਿ ਲਓ ਕਿ ਸਾਡੇ ਨਾਲੋਂ ਪਿੱਛੇ ਚੱਲਦਾ ਹੈ। ਮਤਲਬ ਵੱਡਾ ਭਰਾ ਹੈ ਜਿਹੜਾ, ਇਹਨੂੰ ਛੋਟਾ ਭਰਾ ਫੋਲੋ ਕਰਦਾ। ਉੱਥੇ ਵੀ ਮੈਂ ਜਾ ਕੇ ਦੇਖਿਆ ਕਿ ਨਸ਼ੇ, ਫਿਰੌਤੀਆਂ, ਸਾਰਾ ਕੁਛ ਲਗਭਗ ਪੰਜਾਬ ਵਰਗਾ ਹੀ ਹੋਇਆ। ਲਾਅ ਐਂਡ ਆਰਡਰ ਦੀ ਸਮੱਸਿਆ ਵੀ ਸੀਰੀਅਸ ਹੈ। ਚੌਂਕਾਂ ਦੇ ਵਿੱਚ ਉੱਥੇ ਵੀ ਬੰਦੇ ਮਾਰ ਦਿੱਤੇ ਜਾਂਦੇ ਨੇ, ਚੰਗੇ ਭਲੇ ਲੀਡਰ ਕਹਿੰਦੇ ਕੌਣ। ਸੋ ਇਹ ਸਾਡਾ ਨਾਰਥ ਇੰਡੀਆ ਹੀ, ਯੂਪੀ ਸਮੇਤ, ਇਹ ਇਹਨਾਂ ਚੀਜ਼ਾਂ ਦੀ ਗ੍ਰਿਫਤ ਹੈ, ਨਸ਼ੇ ਦੀ ਵੀ ਅਤੇ ਗੈਂਗਿਜ਼ਮ। ਪਰ ਇਹਦੇ ਲਈ ਬਹੁਤ ਹੱਦ ਤੱਕ ਲਗਭਗ ਸਾਰੇ ਪੋਲੀਟੀਸ਼ਨ ਜ਼ਿੰਮੇਵਾਰ ਨੇ, ਵਿੰਗੇ ਟੇਢੇ ਤਰੀਕੇ ਦੇ ਨਾਲ, ਕਿਉਂਕਿ ਉਹਨਾਂ ਦਾ ਹੀ ਰਾਜ ਰਿਹਾ, ਬਦਲ ਬਦਲ ਕੇ ਪਾਰਟੀਆਂ ਨੇ ਕੀਤਾ, ਉਹਦੇ ਚੋਂ ਇਹ ਸਾਰਾ ਕੁਝ ਨਿਕਲਿਆ। ਪਰ ਜਿਹੜੇ ਵਾਅਦੇ ਕਰਨ ਦਾ ਹੁਣ ਰਿਵਾਜ ਪੈ ਗਿਆ ਬਹੁਤ ਜ਼ਿਆਦਾ, ਮਤਲਬ ਬਿਲਕੁਲ ਮੈਨੂੰ ਯਾਦ ਆ ਰਿਹਾ, ਇਹ ਉੱਦਾਂ ਦੇ ਹੀ ਨੇ। ਉਹ ਜਿਸ ਤਰ੍ਹਾਂ ਵਾਅਦੇ ਕਰਦੇ ਕਰਦੇ ਨਾ, ਕੋਈ ਮੁੰਡਾ ਕਿਸੇ ਕੁੜੀ ਨੂੰ ਕਹਿ ਰਿਹਾ ਸੀ ਮੈਂ ਤੇਰੇ ਲਈ ਤਾਰੇ ਤੋੜ ਲਿਆਊਂ, ਅਸਮਾਨ ਥੱਲੇ ਲੈ ਆਊਂਗਾ, ਚੰਦਰਮਾ ਤੇਰੇ ਵਾਲਾਂ 'ਚ ਲਿਆ। ਉਹਨੂੰ ਪੁੱਛਦੀ ਹੈ ਵੀ ਕੱਲ੍ਹ ਫਿਰ ਤੂੰ ਮੈਨੂੰ ਮਿਲਣ ਆ ਰਿਹਾ ਨਾ ਸ਼ਾਮੀ? ਕਹਿੰਦਾ ਹਾਂ, ਜੇ ਬਾਰਿਸ਼ ਨਾ ਹੋਈ ਤਾਂ ਆ ਜਾਵਾਂਗੇ। ਸੋ ਐਗਜ਼ੈਕਟਲੀ ਮਤਲਬ ਫਿਰ ਉਹਦੇ ਉੱਪਰ ਨਾ ਕੰਡੀਸ਼ਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਜੀ ਅਸੀਂ ਤਾਂ ਕਰ ਦੇਣਾ ਸੀ ਵਾਅਦਾ ਪੂਰਾ, ਜਿਵੇਂ ਆਪਣੇ ਸਿਹਤ ਤੇ ਸਿੱਖਿਆ ਪੰਜਾਬ 'ਚ ਹੋ ਰਹੀ ਹੈ ਕਿ ਜੇ ਸੈਂਟਰ ਕੋਆਪਰੇਟ ਕਰਦਾ ਤਾਂ ਅਸੀਂ ਕਰ ਦੇਣਾ ਸੀ। ਸੋ ਮੇਰਾ ਨਹੀਂ ਖਿਆਲ ਕਿ ਸਾਰੇ ਵਾਅਦੇ ਕਰ ਸਕਣਗੇ, ਪਰ ਇਹ ਜ਼ਰੂਰ ਹੈ ਕਿਉਂਕਿ ਇਲੈਕਸ਼ਨਾਂ ਦਾ ਇਲੈਕਸ਼ਨ ਇਲੈਕਸ਼ਨੀਰਿੰਗ ਹੈ ਜਿਹੜੀ, ਇਲੈਕਸ਼ਨ ਪ੍ਰੋਪੇਗੈਂਡਾ ਜਿਹੜਾ, ਉਹ ਅੱਜ ਕੱਲ੍ਹ ਇਸ ਗੱਲ 'ਤੇ ਖੜ੍ਹਾ ਹੋ ਗਿਆ। ਦੋ ਗੱਲਾਂ ਦੀ ਇੰਡੀਕੇਸ਼ਨ ਹੈ, ਇੱਕ ਤਾਂ ਸਿਆਸੀ ਪਾਰਟੀਆਂ ਦਾ ਤਾਂ ਚਲੋ ਹੈ ਹੀ ਰੋਲ, ਸਾਡਾ ਵੋਟਰ ਵੀ ਬਹੁਤ ਜਲਦੀ ਭਰਮ ਜਾਂਦਾ, ਮਤਲਬ ਉਹਨੂੰ ਇਸ ਤਰੀਕੇ ਦੇ ਨਾਲ ਭਰਮਾ ਲਿਆ ਜਾਂਦਾ ਹੈ ਜੀ ਔਰਤਾਂ ਨੂੰ ਦੋ ਹਜ਼ਾਰ, ਮਤਲਬ ਕਿਉਂ ਦੇਣਾ ਔਰਤਾਂ ਨੂੰ ਦੋ ਹਜ਼ਾਰ, ਮੈਨੂੰ ਸਮਝ ਨਹੀਂ ਆਉਂਦੀ। ਕਰਜ਼ਾ ਚੜ੍ਹਾ ਕੇ ਤੁਸੀਂ ਦੇਣਾ, ਕਿਸ ਗੱਲ ਲਈ ਦੇਣਾ? ਤੁਸੀਂ ਕੰਮ ਦਿਓ ਲੋਕਾਂ ਨੂੰ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕਾਲ ਪੈ ਜਾਂਦੇ ਸੀ, ਬੁਰੀ ਹਾਲਤ ਹੁੰਦੀ ਸੀ, ਉਦੋਂ ਜਿਹੜੇ ਰਾਜੇ ਮਹਾਰਾਜੇ ਨੇ ਲੋਕਾਂ ਨੂੰ ਰਾਸ਼ਨ ਦਿੰਦੇ ਸੀ, ਪਰ ਰਾਸ਼ਨ ਵਿਹਲਿਆਂ ਨੂੰ ਨਹੀਂ ਸੀ ਕਦੇ ਦਿੱਤਾ ਜਾਂਦਾ। ਬਹੁਤ ਸਾਰੀਆਂ ਬਿਲਡਿੰਗਾਂ ਇਹਦੇ ਚੋਂ ਬਣੀਆਂ ਹੋਈਆਂ ਨੇ, ਕੋਈ ਦਿਨ ਰਾਤ ਕੰਮ ਕਰਾਉਂਦੇ ਸੀ। ਅਸੀਂ ਕੀ ਕਰੇ, ਵਿਹਲੇ ਬੈਠ ਕੇ ਲੋਕਾਂ ਨੂੰ ਅਸੀਂ ਕਹਿੰਦੇ ਤੁਸੀਂ ਖਾਓ, ਸਾਨੂੰ ਵੋਟ ਪਾ ਦਿਓ, ਅਸੀਂ ਤੁਹਾਨੂੰ ਲੁੱਟਦੇ ਹਾਂ। ਪਰ ਇਹ ਨਵਾਂ ਮਾਡਲ ਹੈ ਬਿਲਕੁਲ, ਇਹ ਬਾਹਰੋਂ ਆਇਆ ਕਿ ਤੁਸੀਂ ਵੈਲਫੇਅਰ 'ਤੇ ਲੋਕਾਂ ਨੂੰ ਲਾ ਦਿਓ, ਉਹ ਨਾ ਕਮਾਉਣ ਜੋਗੇ ਰਹਿਣ ਨਾ ਖਾਣ ਜੋਗੇ ਰਹਿਣ, ਉਹਨਾਂ ਕੋਲੋਂ ਢਿੱਡ ਭਰਨ ਜੋਗਾ ਦੇਈ ਜਾਓ ਅਤੇ ਦਿਮਾਗ ਉਹਨਾਂ ਦੇ ਡੱਲ ਹੋ ਜਾਣ, ਆਪੇ ਨਸ਼ਿਆਂ 'ਚ ਕ੍ਰਾਈਮ 'ਚ ਪੈ ਪੂ ਜਾਣਗੇ। ਪਰ ਜਿਹੜੀ ਪਬਲਿਕ ਹੈ ਸਾਰੀ ਦੀ ਸਾਰੀ, ਉਹਨੂੰ ਹੀ ਕਰਪਟ ਕਰ ਦਿਓ ਤੁਸੀਂ, ਮੇਜਰ ਲਾਇਨਸ ਸ਼ੇਅਰ ਤੁਸੀਂ ਖਾਓ, ਥੋੜ੍ਹੀਆਂ ਮੋਟੀਆਂ ਮਤਲਬ ਬੋਟੀਆਂ ਛੋਟੀਆਂ ਉਹਨਾਂ ਨੂੰ ਸਿੱਟੀ ਚੱਲੋ। ਅਸਲ ਦੇ ਵਿੱਚ ਇਹ ਉਹ ਰਿਵਾਜ, ਪਰ ਇਹ ਮੇਰਾ ਖਿਆਲ ਇਹਦਾ ਲੋਕਾਂ ਨੂੰ ਹੀ ਬਾਈਕਾਟ ਕਰਨਾ ਚਾਹੀਦਾ। ਕੋਈ ਚੀਜ਼ ਮੁਫਤ ਨਹੀਂ ਲੈਣੀ ਚਾਹੀਦੀ, ਕੁਛ ਚੀਜ਼ ਜਿੱਦਾਂ ਫ੍ਰੀ ਨਹੀਂ ਲੈਣੀ ਚਾਹੀਦੀ, ਜਾਂ ਤਾਂ ਪੋਲੀਟੀਸ਼ਨ ਆਪਣੀਆਂ ਜੇਬਾਂ 'ਚੋਂ ਦੇਣ, ਹੁੰਦਾ ਕੀ ਹੈ ਕਿ ਜਿਹੜੇ ਪੋਲੀਟੀਸ਼ੀਅਨ ਦੇ ਘਰੇ ਫਰਿੱਜ ਨਹੀਂ, ਜਿਹਦੇ ਕੋਲ ਮਰੂਤੀ ਹੈ, ਉਹਦੇ ਕੋਲ ਤਾਂ ਅੰਡੇਵਰ ਆ ਜਾਂਦੀ ਹੈ। ਪਰ ਇਲੈਕਸ਼ਨਾਂ ਵੀ, ਸਿਆਸਤ ਵੀ ਆਪਣੇ ਆਪ ਵਿੱਚ ਬਹੁਤ ਵੱਡਾ ਬਿਜ਼ਨਸ ਬਣ ਚੁੱਕੀ ਹੈ, ਪਰ ਇਸੇ ਨਾਂ ਹੇਠ ਲੁੱਟਿਆ ਜਾਂਦਾ ਹੈ ਕਿ ਤੁਸੀਂ ਥੋੜ੍ਹਾ ਜਿਹਾ ਪਰੇ ਨੂੰ ਆ ਲੈ ਕੇ ਖਾਓ, ਮੋਟਾ ਹਿੱਸਾ ਜਿਹੜਾ ਅਸੀਂ ਖਾ ਲੈਂਦੇ। ਸੋ ਮੇਰਾ ਖਿਆਲ ਹੈ ਸਾਰੀਆਂ ਸਿਆਸੀ ਪਾਰਟੀਆਂ ਦਾ ਇੱਕ ਤਾਂ ਲੀਗਲ ਕਰ ਦੇਣੇ ਚਾਹੀਦੇ ਨੇ, ਜਿਹੜੇ ਵੀ ਇਹ ਮਤਲਬ ਵਾਅਦੇ ਕਰਦੇ ਨੇ, ਜਿਹੜੇ ਵੀ ਮੈਨੀਫੈਸਟੋ ਨੇ, ਉਹ ਲੀਗਲੀ ਐਕਸ਼ਨੇਬਲ ਹੋਣ ਕਿ ਜੇ ਉਹਨੇ ਇਸ ਟਾਈਮ ਪੀਰੀਅਡ ਦੇ ਵਿੱਚ ਨਹੀਂ ਹੋਇਆ ਤਾਂ ਫੜ ਕੇ ਅੰਦਰ ਕਰ ਦੇਣ ਉਹਨਾਂ ਨੂੰ ਕਿ ਤੁਸੀਂ ਵਾਅਦਾ ਕਰਿਆ ਸੀ, ਤੁਸੀਂ ਨਹੀਂ ਕਰਿਆ ਹੈ।
ਜੀ।
ਪਰ ਇਹਦੇ ਉੱਪਰ ਸਾਰੀਆਂ ਪਾਰਟੀਆਂ ਮੇਰਾ ਖਿਆਲ ਹੈ ਇਹਦਾ ਵਿਰੋਧ ਕਰਨਗੀਆਂ। ਪਰ ਦੂਜੀ ਚੀਜ਼ ਹੈ ਲੋਕਾਂ ਨੂੰ ਵੀ ਚੇਤਨ ਹੋਣ ਦੀ ਲੋੜ ਹੈ ਕਿ ਭਾਈ ਇਹ ਤੁਹਾਡੀ ਹੋਈ ਉੱਨ ਲਾਹ ਕੇ, ਜਿਵੇਂ ਉਹ ਕਹਿੰਦੇ ਨੇ ਨਾ ਵੀ ਕਿਸੇ ਭੇਡੂ ਨੇ ਭੇਡਾਂ ਦੇ ਵਿੱਚ ਜਿਹੜਾ ਭੇਡੂ ਇਲੈਕਸ਼ਨਾਂ 'ਚ ਖੜਾ ਹੋ ਗਿਆ, ਉਹ ਕਹਿੰਦਾ ਵੀ ਤੁਹਾਨੂੰ ਸਿਆਲਾਂ 'ਚ ਆਪਾਂ ਸਵੈਟਰ ਦੇ ਦੇਣੇ ਨੇ ਬਣ ਕੇ, ਬਹੁਤ ਵਧੀਆ ਉੱਨ ਦੇ ਸੋਹਣੇ ਸੋਹਣੇ ਸਵੈਟਰ ਪਾਇਆ ਕਰੋ, ਐਵੇਂ ਠੰਡ 'ਚ ਮਰੀ ਜਾਂਦੇ। ਉਹ ਕਿਸੇ ਨੇ ਪੁੱਛ ਲਿਆ ਕਿ ਭਾਈ ਉੱਨ ਕਿੱਥੋਂ ਆਊਗੀ? ਕਹਿੰਦਾ ਉੱਨ ਤਾਂ ਤੁਹਾਡੀ ਹੋਈ ਲਾਹਾਂਗੇ, ਮਤਲਬ ਉਹਦਾ ਸਵੈਟਰ ਬਣਾ ਕੇ ਦੇ ਦਾਂਗੇ। ਸੋ ਬਿਲਕੁਲ ਇਹ ਉਹ ਕੰਮ ਹੋ ਰਿਹਾ ਲੋਕਾਂ ਨਾਲ, ਔਰ ਉਹਨਾਂ ਨੂੰ ਸਮਝ ਕਰਨੀ ਚਾਹੀਦੀ ਹੈ ਕਿ ਇਹ ਜਿਹੇ ਭਰਮ 'ਚ ਆ ਕੇ ਨਹੀਂ ਵੋਟਾਂ ਪਾਉਣੀਆਂ, ਸਗੋਂ ਇਮਾਨਦਾਰ ਕੈਂਡੀਡੇਟ ਦੇਖ ਕੇ ਉਹਨਾਂ ਨੂੰ ਵੋਟਾਂ ਪਾਉਣਾ ਚਾਹੀਦਾ, ਉਹਨਾਂ ਦਾ ਕਿਰਦਾਰ ਦੇਖ ਕੇ ਵੋਟ ਪਾਉਣੀ ਚਾਹੀਦੀ ਹੈ, ਉਹ ਕਹਿੰਦੇ ਕੀ ਨੇ ਤੇ ਕਰਦੇ ਕੀ ਨੇ ਦੇਖ ਕੇ।
ਜੀ ਬਿਲਕੁਲ ਬਿਲਕੁਲ ਸਰ, ਬਿਲਕੁਲ। ਅਜੇ ਕਾਂਗਰਸ ਨੇ ਪੱਤੇ ਖੋਲ੍ਹਤੇ, ਆਉਣ ਵਾਲੇ ਦਿਨਾਂ ਤੇ ਹੋਰ ਬਾਕੀ ਪਾਰਟੀਆਂ ਵੀ ਵੱਡੇ ਵੱਡੇ ਵਾਅਦੇ ਜਿਹੜੇ ਕਰ ਸਕਦੇ ਨੇ। ਕਿਵੇਂ ਅੱਜ ਕਾਂਗਰਸ ਨੇ ਵੀ ਤਿੰਨ ਸੌ ਯੂਨਿਟ ਦੀ ਗੱਲ ਕੀਤੀ ਹੈ ਪਹਿਲਾਂ ਪੰਜਾਬ ਦੇ ਵਿੱਚ ਵੀ, ਕਿਉਂਕਿ ਮਾਨ ਸਰਕਾਰ ਹਮੇਸ਼ਾ ਕਹਿੰਦੇ ਵੀ ਅਸੀਂ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ, ਤਿੰਨ ਸੌ ਯੂਨਿਟ ਅਸੀਂ ਦੇ ਰਹੇ ਹਾਂਗੇ, ਨੱਬੇ ਪਰਸੈਂਟ ਅੱਸੀ ਪਰਸੈਂਟ ਲੋਕਾਂ ਨੂੰ ਕਹਿ ਰਹੇ ਨੇ ਅਸੀਂ ਫ੍ਰੀ ਕੀਤਾ ਹੋਇਆ ਬਿਜਲੀ ਬਿੱਲ। ਤੇ ਉੱਥੇ ਹੁਣ ਜਿਹੜਾ ਇਲਾਜ ਦੀ ਗੱਲ ਹੈ, ਪਹਿਲਾਂ ਪੰਜ ਲੱਖ ਤੱਕ ਤਾਂ ਗੱਲਾਂ ਚੱਲਦੀ ਤੇ ਹੁਣ ਕਾਂਗਰਸ ਨੇ ਤਾਂ ਪੱਚੀ ਲੱਖ ਤੱਕ ਪਹੁੰਚਾਤਾ ਹੈ ਵੀ ਪੱਚੀ ਲੱਖ ਤੱਕ ਦਾ ਇਲਾਜ ਅਸੀਂ ਫ੍ਰੀ ਕਰਾਵਾਂਗੇ। ਪਰ ਸਰ ਤੁਹਾਡੇ ਕਹਿਣ ਮੁਤਾਬਕ ਇਹ ਪੈਸੇ ਆਉਣਗੇ ਕਿੱਥੋਂ, ਇਹ ਅੱਜ ਤੱਕ ਨਹੀਂ ਦੱਸਿਆ ਗਿਆ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਹਰਿਆਣਾ ਦੇ ਵਿੱਚ ਬਾਕੀ ਹੋਰ ਪਾਰਟੀਆਂ ਵੱਲੋਂ ਵੀ ਵੱਡੇ ਵੱਡੇ ਐਲਾਨ, ਵੱਡੇ ਵੱਡੇ ਵਾਅਦੇ ਦੇਖਣ ਨੂੰ ਮਿਲ ਸਕਦੇ ਨੇ। ਸੋ ਜਦੋਂ ਤੱਕ ਇਲੈਕਸ਼ਨ ਨਹੀਂ ਹੋਏਗੀ, ਹਰਿਆਣੇ ਦੇ ਵਿੱਚ ਇਸ ਤਰ੍ਹਾਂ ਦੇ ਚੁਣਾਵੀ ਵਾਅਦੇ ਹੁੰਦੇ ਰਹਿਣਗੇ। ਪਰ ਭਾਵੇਂ ਕਿ ਅੱਜ ਖੜਗੇ ਸਾਹਿਬ ਇਹ ਕਹਿੰਦੇ ਨਜ਼ਰ ਆਏ ਨੇ ਵੀ ਚੁਣਾਵੀ ਵਾਅਦੇ ਨਹੀਂ ਹੈਗੇ, ਇਹ ਸਾਡੇ ਪੱਕੇ ਵਾਅਦੇ ਨੇ ਜਿਹੜੇ ਪੂਰੇ ਕੀਤੇ ਜਾਣਗੇ, ਇਹ ਕਹਿੰਦੇ ਨਜ਼ਰ ਆਏ ਨੇਗੇ। ਸੋ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਲਖਵਿੰਦਰ ਜੀ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, ਸਿਆਸੀ ਪਾਰਟੀਆਂ ਦਾ ਵਾਅਦੇ ਕਰਨ ਲਈ ਬਹੁਤ ਬਹੁਤ ਸ਼ੁਕਰੀਆ। Thank you.
ਸੋ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।